ਭੈਣੇ ਦੇਖ, ਕੁੜੀ ਆ ਗਈ ਸਾਡੇ ਘਰੇ, ਉਹਨਾਂ ਨੇ ਇੰਨੀ ਕੀਤੀ, ਘਰੋਂ ਕੱਢਤੀ ਕੁੜੀ। ਹੁਣ ਕੁੜੀ 'ਚ ਕੀ ਕੱਜ ਆ, ਕੋਈ ਦੱਸ।
ਕੱਜ ਤਾਂ ਕੀ ਆ, ਉਹ ਤਾਂ ਮੈਨੂੰ ਕਹਿੰਦੇ ਸਾਰੀ ਗੱਲ ਦਾ ਪਤਾ ਹੈਗਾ। ਮੈਂ ਛੱਡਣ ਵੀ ਗਈ ਸੀ, ਉਹਨਾਂ ਨੇ ਰੱਖੀ ਨਹੀਂ ਹੈਗੀ। ਆਏ ਹੁਣ ਮੈਨੂੰ ਕੀ ਪਤਾ ਸੀ ਵੀ ਇਹੋ ਜਿਹੇ ਨਿਕਲਣਗੇ, ਪਹਿਲਾਂ ਤਾਂ ਬਥੇਰੇ ਵਧੀਆ ਸੀਗੇ ਉਹ।
ਪਹਿਲਾਂ ਹੁਣ ਜਦੋਂ ਆਪਾਂ ਰਿਸ਼ਤਾ ਕਰਾਉਣੇ ਆ, ਜਾਣ ਪਛਾਣ ਹੁੰਦੀ ਫੇਰ ਹੀ ਕਰਾਉਣੇ, ਤੈਨੂੰ ਇੰਨਾ ਪਤਾ ਹੀ ਨਹੀਂ ਸੀ ਭੈਣੇ?
ਆਏਂ ਤਾਂ ਸਾਰੀ ਗੱਲ ਦਾ ਪਤਾ ਸੀਗਾ ਵੀ ਇਹੋ ਜਿਹੇ ਨੇ, ਪਰ ਆਏਂ ਨਹੀਂ ਸੀ ਪਤਾ ਵੀ ਐਂ ਘਰੋਂ ਕੱਢ ਦੇਣਗੇ। ਉਹ ਤਾਂ ਬਥੇਰੀ ਉਹ ਕਰਦੇ ਸੀ।
ਦੇਖ ਲਾ ਦੀਪੇ ਕਹਿੰਦੀ ਐ ਤਾਂ ਮੈਨੂੰ ਪਤਾ ਸੀ ਵੀ ਇਹੋ ਜਿਹੇ ਨੇ, ਫਿਰ ਜਦੋਂ ਇਹੋ ਜਿਹਾ ਤਾਂ ਪਤਾ ਸੀ।
ਚੰਗੇ ਸੀ ਸਾਰਾ ਵੇੜ ਗਲੀ ਗਵਾਂਢ ਤੋਂ ਪੁੱਛ ਲਿਆ ਸੀ ਮੈਂ, ਸਾਰੇ ਪਿੰਡ 'ਚ ਪੁੱਛ ਲਿਆ ਸੀਗਾ।
ਵੀ ਚੰਗੇ ਨੇ ਹੈਂ।
ਸਾਰੇ ਕਹਿੰਦੇ ਇਹਨਾਂ ਵਰਗੇ ਤਾਂ ਬੰਦੀ ਹੈ ਨਹੀਂਗੇ।
ਹਾਂ, ਹੁਣ ਕੀ ਬੈਂਗਣੀ ਉਗੜਿਆਈ ਫਿਰ?
ਹੁਣ ਕੀ ਪਤਾ ਕੀ ਹੋਇਆ ਪਿਆ ਉਹਨਾਂ ਨੂੰ ਕੀ ਨਾ।
ਆਪਣੀ ਕੁੜੀ ਦਾ ਇਹੋ ਜਿਹੀ ਹੈ ਵੀ ਨਹੀਂ, ਇੱਕ ਤਾਂ ਹੁੰਦਾ ਭਾਈ ਕੁੜੀ ਨਹੀਂ ਚੱਜ ਦੀ ਹੈਗੀ, ਮਾੜੀ ਆ ਕੁੜੀ।
ਤਾਂ ਹੀ ਕਰਾਇਆ ਸੀ ਮੈਂ ਕਿਹਾ ਕੁੜੀ ਨਰਮਾ, ਚੱਲ ਉਧਰ ਉਹ ਨਰਮ ਨੇ, ਮੈਂ ਕਿਹਾ ਚੱਲ ਕਰਾ ਦਾਨੀ ਆ ਨਾ, ਇਹ ਮਾਂ ਬਾਰੀ ਆ।
ਕਿਤੇ ਜਾਂਦੀ ਨਹੀਂ, ਕਰਦੀ ਨਹੀਂ, ਉਹਨੂੰ ਤਾਂ ਆਦਤ ਹੀ ਨਹੀਂ ਹੈਗੀ ਵੀ ਤੁਰੀ ਫਿਰੇ ਹਲ ਹਲ ਕਰਦੀ ਹੋਊ। ਇੱਕ ਤਾਂ ਹੁੰਦਾ ਭਾਈ ਘਰੇ ਨਹੀਂ ਟਿਕਦੀ ਹੈਗੀ।
ਹਾਂ, ਨਾ ਕੁੜੀ ਤਾਂ ਸਿਆਣੀ ਆ, ਸਿਆਣੀ ਕਰਕੇ ਹੀ ਕਰਾਇਆ ਸੀ ਰਿਸ਼ਤਾ।
ਫੇਰ
ਚੱਲ ਮੈਂ ਕਿਹਾ ਮੇਰੀ ਭਾਂਜੀ ਨੇ ਉੱਥੇ ਮੇਰੇ ਕੋਲ ਹੀ ਰਹੂਗੀ ਨੇ।
ਕੁੜੀ ਤਾਂ ਸਿਆਣੀ ਹੈ, ਤੈਨੂੰ ਪਤਾ ਹੈ, ਤੈਨੂੰ ਉਹਦਾ ਨਹੀਂ ਪਤਾ ਸੀਗਾ? ਇਹ ਜਿਹੜੀ ਸੱਸ ਬਣਾਈ ਹੈ ਤੂੰ, ਉਹਦਾ ਤਾਂ ਪਤਾ ਸੀ ਵੀ ਬਾਹਲੀ ਤੇਜ਼ ਹੈ।
ਉਦੋਂ ਤਾਂ ਉਹ ਵੀ ਬਥੇਰੀ ਨਰਮ ਲੱਗਦੀ ਸੀ।
ਪਹਿਲਾਂ ਤਾਂ ਹਰੇਕ ਅਗਲਾ ਹੱਥ ਜੋੜਦਾ ਹੁੰਦਾ, ਸਾਡੇ ਤਾਂ ਬਸ ਘਰ ਸਾਂਭਣ ਵਾਲੀ ਆ, ਜੇ ਦੋ ਰੋਟੀਆਂ ਚਾਹੀਦੀਆਂ।
ਵਿਚੋਲਾ ਕਿਹੜਾ ਫਿਰ ਵਿੱਚ ਵੜਿਆ ਹੁੰਦਾ ਇੰਨੀ ਹੁਣ ਬਾਅਦ ਚੋਂ ਹੀ ਪਤਾ ਲੱਗਦਾ।
ਤੇ ਪਿੱਛੋਂ ਵਿਗੜਦਾ ਇਹ ਕੰਮ ਦਾ ਸਾਰਾ। ਹਾਂ, ਹੁਣ ਦਿਖਾਤਾ ਉਹਨੇ ਸੱਸ ਵਾਲਾ ਰੰਗ।
ਸੋਨੀ ਨੂੰ ਮੈਂ ਕਿਹਾ ਸੀ ਭਈ, ਮੈਂ ਕਿਹਾ ਬਾਹਲਾ ਇਹਨਾਂ ਤੇ ਨਾ ਧੀਜਿਆ ਕਰ, ਉਹ ਵੀ ਇੱਕਦਮ ਧਿਜ ਕੇ ਬੈਠ ਗਈ ਨਾ, ਇਹਨਾਂ ਨਾਲ ਰਿਸ਼ਤਾ ਤੋੜ ਲਿਆ ਸੀ ਉਹਨੇ ਸੋਨੀ ਨੇ।
ਉਹਨੂੰ ਕੀ ਪਤਾ ਸੀ ਵੀ ਐਂ ਕਰਨਗੇ।
ਮੈਂ ਕਿਹਾ ਸੀ, ਮੈਂ ਕਿਹਾ ਇਹਨਾਂ ਨੂੰ ਤਾਂ ਫੋਨ ਫਾਨ ਲਾਇਆ ਕਰ।
ਉਹ ਤਾਂ ਬਈ ਨਿਆਣੀ ਸੀ, ਉਹਨੂੰ ਤਾਂ ਉਦੋਂ ਆਖਿਆ ਸੀ।
ਹਾਂ, ਇੰਨਾ ਉਹਨੂੰ
ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਵੀ ਸੌ ਸੌ ਕੁਛ ਬੋਲੀ ਉਹ ਤਾਂ।
ਉਹੀ ਤਾਂ ਗੱਲ ਹੈ, ਦੱਸਦਾ ਸੀਗਾ ਦੀਪਾ, ਕਹਿੰਦਾ ਬਲਾਈ ਬੋਲੀ ਸਾਨੂੰ ਉਹਨੇ।
ਚਾਹ ਨਾ ਪਾਣੀ ਬਸ ਆਈਂ ਮੋੜ ਦਿੰਦੀ ਵੀ ਸੱਸ ਆ ਕੇ ਉਰੇ ਮੇਰੇ ਕੋਲ ਚਾਹ ਪਾਣੀ ਪੀ ਕੇ ਜਾਂਦੇ ਵਿਚਾਰੇ, ਫੇਰ ਰੋਟੀ ਟੁੱਕ ਖਵਾ ਕੇ ਫੇਰ ਤੋਰਦੀ ਮੈਂ ਇਹਨਾਂ ਨੂੰ।
ਹਾਂ, ਫੇਰ ਦੱਸ ਹੁਣ ਉਹੀ ਗੱਲ, ਉਹ ਤਾਂ ਨਿਆਣੀ ਸੀਗੀ, ਜਿਵੇਂ ਉਹ ਕਹਿੰਦੀ ਸੀ ਉਹ ਉਵੇਂ ਹੀ ਬੋਲਦੀ ਸੀਗੀ।
ਹਾਂ, ਨਾ ਸੋਨੀ ਤੋਂ ਪਰਦੇ ਰੱਖਦੀ, ਮੈਂ ਕਹਿੰਦੀ ਨਾ ਉਧਰ ਤਾਂ ਗਏ ਨੀ, ਪਾਣੀ ਦੀ ਘੁੱਟ ਪੀ ਕੇ ਵਗ ਗਏ ਉਹ ਤਾਂ।
ਫੇਰ ਦੱਸ।
ਉਹਨੇ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਦਿੱਤਾ ਸੀ ਬੁੜੀ ਨੇ ਤਾਂ ਇਹਨਾਂ ਨੂੰ।
ਹੁਸ਼ਿਆਰ ਬਹੁਤ ਹੈ। ਦੇਖ ਹੁਣ ਤੁਸੀਂ ਦੱਸੋ ਕੀ ਕਰੀਏ ਆਪਾਂ, ਤਾਂ ਆਏ ਤੇਰੇ ਕੋਲ ਲੈ ਕੇ ਦੀਪੀ ਨੂੰ।
ਚੱਲ ਪੁੱਛਦੇ ਆ ਜੀ ਹੁਣ ਘਰੇ ਜਾ ਕੇ ਉਹਨਾਂ ਤੋਂ ਵੀ ਕੀ ਕਰਨਗੇ ਹੁਣ ਕੀ ਨਾ।
ਮਾਸੀ, ਮੈਂ ਤਾਂ ਹੀ ਕਹਿੰਦਾ ਸੀ ਵੀ ਹੁਣ ਦੇਖ ਲੈਣੇ ਵੀ ਰੱਖਦੇ ਕਿਉਂ ਨਹੀਂ ਮੇਰੀ ਭੈਣ ਨੂੰ।
ਚੱਲ ਵਗ ਚੱਲਦੇ ਆ ਪੁੱਤ, ਪੁੱਛ ਲਾਣੇ ਜਾ ਕੇ ਫਿਰ ਉਹਨਾਂ ਤੋਂ।
ਉਹ ਤਾਂ ਜਿਵੇਂ ਮੈਨੂੰ ਆਖਿਆ ਸੀ ਕਰਨ ਨੂੰ, ਮੈਂ ਤਾਂ ਸਾਰਾ ਕਰਿਆ, ਮੈਂ ਤਾਂ ਘਾਟ ਕੋਈ ਛੱਡੀ ਨਹੀਂ ਤੁਹਾਡੇ ਸਾਹਮਣੇ।
ਹਾਂ,
ਉਹਨਾਂ ਨੇ ਗੱਡੀ ਬਦਲਣ ਦਾ ਵੀ ਆਖਿਆ, ਗੱਡੀ ਬਦਲ ਕੇ ਦਿੱਤੀ।
ਤਾਂ ਡਿਮਾਂਡਾਂ ਪੂਰੀਆਂ ਕਰੀਏ ਤਾਂ ਹੀ ਤਾਂ ਉਹ ਸਿਰ ਚੜੇ ਨੇ, ਕਦੇ ਕੁਛ ਕਰਤਾ ਕਦੇ ਕੁਛ ਕਰਤਾ।
ਉਹ ਭਾਈ ਡਿਮਾਂਡ ਤਾਂ ਪੂਰੀ ਕਰੀ ਸੀ, ਇੱਕ ਧੀ ਆ ਸਾਡੀ, ਕਿਹੜਾ ਪੰਜ ਚਾਰ ਨੇ ਭਾਈ, ਕੀ ਕਰੀਏ, ਜਿਹੜਾ ਕੁਛ ਉਹਨਾਂ ਨੇ ਮੰਗਿਆ ਸਾਰਾ ਕੁਝ ਦੇਤਾ ਵੀ ਚੱਲ ਧੀ ਸੌਖੀ ਰਹੇ ਸਾਡੀ।
ਧੀ ਤਾਂ ਸੌਖੀ ਰਿਹਾ, ਆਪ ਤਾਂ ਖੁੰਗਲ ਹੋ ਕੇ ਬੈਠ ਗਿਆ ਨਾ।
ਚਲ ਉਹ ਤਾਂ ਕੋਈ ਨਹੀਂ, ਸਾਡੀ ਕੁੜੀ ਤਾਂ ਬਸਦੀ ਰਸਦੀ ਰਹਿੰਦੀ ਆਪਦੇ ਘਰੇ।
ਨਾ ਇਹ ਪਤਾ ਸੀ ਉਹ ਭਈ ਬੁੜੀ ਇਹੋ ਜੀ ਆ।
ਮਾਸੀ ਕਰੇ ਹੀ ਉਹਦੇ ਵਾਸਤੇ ਸੀ ਇੰਨਾ ਆ, ਤਾਈ ਨੂੰ ਪਤਾ ਜਿੱਦੇ ਦਾ ਕਮਾਉਣ ਲੱਗਿਆ ਮੈਂ ਤਾਂ ਉਸੇ ਵਾਸਤੇ ਹੀ ਕਮਾਇਆ ਸਾਰਾ।
ਉਹੀ ਤਾਂ ਗੱਲ ਹੈਗੀ।
ਆਪਦਾ ਵੀ ਪੁੱਤ ਦੇਖਣਾ ਸੀ, ਮੈਂ ਵੀ ਘਰ ਬਾਰ।
ਬਗਾਨਾਂਗਾ ਦਾ ਪਤਾ ਹੀ ਹੈ ਤੈਨੂੰ ਫਿਰ ਕੀ ਬੋਲਣ ਕੀ ਨਾ।
ਆ
ਦੀਪੇ, ਫਿਰ ਆਪਾਂ ਜਾ ਕੇ ਨਾ ਗੱਲ ਕਰੀਏ ਸੋਨੀ ਸੱਸ ਨਾਲ, ਹਨਾ?
ਹਾਂ ਤਾਈ, ਉਹ ਤਾਂ ਕਰਨਾ ਪਊਗਾ ਫਿਰ।
ਵੀ
ਹਾਂ, ਕਰਨਾ ਪਊਗਾ।
ਵਗ ਜਾ
ਕੀ ਚਾਹੁੰਦੀ ਹੈ ਭਾਈ ਤੂੰ?
ਹੂੰ।
ਵਗ ਜਾਂਦੇ ਆ, ਗੱਲ ਕਰ ਲੈਣੇ ਆ ਜਾ ਕੇ।
ਹੂੰ।
ਕਿਤੇ ਐਂ ਤਾਂ ਨਹੀਂ ਮੰਗ ਵੀ ਹੋਰ ਦਹੇਜ ਭਾਲਦੀ ਹੋਵੇ।
ਉਹੀ ਦੇਖ ਲੈਣੇ।
ਸਾਰਾ ਕੁਛ ਤਾਂ ਦੇਤਾ, ਹੁਣ ਕੀ ਅੱਗ ਭਾਲਦੀ ਆ ਉਹ।
ਉਹ ਕੋਈ ਪਤਾ ਨਹੀਂ ਹੁੰਦਾ, ਜਦੋਂ ਮੂੰਹ ਟੱਟਦੇ ਆ ਨਾ ਲੋਕ ਫਿਰ ਬਾਹਲਾ ਹੀ ਟੱਟਣ ਲੱਗ ਜਾਂਦੇ ਵੀ ਹੁਣ ਆ ਵੀ ਹੋਵੇ, ਆ ਵੀ ਹੋਵੇ।
ਮੂੰਹ ਟੱਡਣਗੇ ਤਾਂ ਮੱਖੀਆਂ ਹੀ ਪੈਣਗੀਆਂ।
ਹਾਂ, ਐਂ ਕੌਣ ਜਾਣਦਾ ਹੈਗਾ, ਧੀ ਹੈ ਹੀ ਨਹੀਂ ਨਾ ਉਹਨਾਂ ਦੇ ਆਪਦੇ।
ਤਾਂ ਹੀ ਤਾਂ ਫਿਰ ਇੰਨਾ ਕੁਛ ਕਰਦੀ ਨੇ।
ਆਪਦੇ ਹੁੰਦੇ ਪਤਾ ਲੱਗ ਜਾਂਦਾ ਉਹਨਾਂ ਨੂੰ।
ਫੇਰ ਪਤਾ ਲੱਗਦਾ ਜੇ ਆਪਦੇ ਹੋਵੇ।
ਹੂੰ।
ਚੱਲ ਫਿਰ ਪੁੱਤ ਆਪਾਂ ਚੱਲਦੇ ਆਂ, ਹੈਂ।
ਹਾਂ, ਦੇਖ ਲੈਣੇ ਫਿਰ ਆਪਾਂ।
ਹੋਰ ਗੱਲ ਤਾਂ ਕਰਨੀ ਪਊਗੀ।
ਓਹੋ, ਆ ਇੱਕ ਦੋ ਕੰਮ 'ਚ ਰਹਿ ਗਏ, ਮੈਨੂੰ ਲੱਗਦਾ ਮੈਂ ਨਿਮੇੜ ਹੀ ਦੇਵਾਂ ਆ, ਫਿਰ ਧੁੱਪ ਚੜ ਜਾਂਦੀ, ਅੱਗ ਲੱਗਣੀ ਤੇ ਹੋਣੀ ਨਹੀਂ ਕੰਮ ਫਿਰ ਹੁਣ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਭੈਣੇ?
ਹਾਂ ਠੀਕ ਆ ਭਾਈ, ਹੋਰ ਸੁਣਾ ਮਨਿੰਦਰੇ?
ਹਾਂ ਠੀਕ ਆ, ਵਧੀਆ ਜੀ।
ਚੱਲ ਭਾਈ ਵਧੀਆ, ਠੀਕ ਹੀ ਹੋਣਾ ਚਾਹੀਦਾ। ਬਾਹਲੇ ਦਿਨਾਂ ਬਾਅਦ ਗੇੜਾ ਮਾਰਿਆ ਕੁੜੇ, ਆ ਕਰ ਜਾ ਕਰ ਮਾੜਾ ਮੋਟਾ।
ਘਰੇ ਕੰਮ ਨਹੀਂ ਨਿਬੜਦੇ ਭੈਣੇ, ਕੀ ਕਰੀਏ?
ਓਹੋ, ਆ ਕੰਮਾਂ ਦੇ ਤਾਂ ਸਿਆਪੇ ਨੇ। ਹੋਰ ਭੈਣ ਜੀ ਦੱਸ, ਆਪਣੇ ਸਾਰੇ ਠੀਕ ਹੈ?
ਹਾਂ ਵਧੀਆ। ਮੈਂ ਇਕੱਲੇ ਜਿਹੇ ਬੋਲੀ ਜਾਂਦੇ ਹੋ ਜਿਵੇਂ, ਕੀ ਗੱਲ?
ਹਾਂ, ਓਹੋ, ਕੰਮ ਸੀਗੇ ਦੋ ਤਿੰਨ ਰਹਿੰਦੇ ਸੀ ਤੇ ਬਾਕੀ ਤਾਂ ਮੈਂ ਨਿਮੇੜ ਲਏ। ਮੈਂ ਕਿਹਾ ਲੈ ਇਹ ਵੀ ਨਿਮੇੜ ਹੀ ਆਵਾਂ ਤੇ ਫੇਰ ਬੈਠੂੰਗੀ, ਉਹ ਇੰਨੇ ਤੁਸੀਂ ਆ ਗਏ। ਚੱਲ ਹੁਣ ਤਾਂ ਮੈਂ ਪਿਛਲਾ ਜਿਹਾ ਪੈਰ ਹੀ ਕਰੂੰਗੀ ਕੰਮ ਸਾਰੇ।
ਕੰਮ ਤਾਂ ਜੀ ਸਾਰੀ ਉਮਰ ਹੀ ਕਰਨੇ ਆ।
ਹਾਂ, ਹੋਰ ਕਾਕਾ ਤੂੰ ਠੀਕ ਆ? ਤੂੰ ਬੁਲਾਉਂਦਾ ਹੀ ਨਹੀਂ ਭਾਈ।
ਮਾਸੀ, ਬੁਲਾਉਣ ਜੋਗਰੇ ਛੱਡੀ ਨਹੀਂ ਤੁਸੀਂ।
ਲੈ, ਗੁੱਸਾ ਗਿੱਲਾ ਤਾਂ 100 ਵਾਰੀ ਹੁੰਦਾ ਹੈਗਾ, ਜਦੋਂ ਆਪਾਂ ਭੈਣ ਦੇ ਘਰੇ ਨੀਵੇਂ ਹੋ ਕੇ ਅੱਜ ਨਾ ਬੁਲਾਉਣਾ ਤਾਂ ਪੈਂਦਾ ਹੀ ਹੈ। ਜੇ ਤੇਰੇ ਚ ਇੰਨੀ ਅਰਖ ਸੀ ਭਾਈ, ਤੂੰ ਗੇਟੋਂ ਅੰਦਰ ਨਾ ਹੁੰਦਾ।
ਤੇ ਤੁਸੀਂ ਬੁਲਾਉਣ ਵਾਲੀ ਖਾਤਰ ਹੀ ਨਹੀਂ ਛੱਡੀ।
ਮੇਰੀ ਗੱਲ ਸੁਣੋ, ਸਾਡੀ ਧੀ ਦਾ ਕੀ ਕਸੂਰ ਆ ਜੀ? ਤੁਸੀਂ ਐਂ ਦੱਸੋ ਪਹਿਲਾਂ, ਜਿਹੜੀ ਉਹ ਘਰੋਂ ਕੱਢਤੀ।
ਕਿਹੜੀ ਧੀ?
ਜਿਹੜੀ ਵਿਆਹੀ ਸੀ ਸੋਨੀ, ਹੋਰ ਕਿਹੜੀ?
ਅਸੀਂ ਤਾਂ ਭਾਈ ਕੋਈ ਨਹੀਂ ਕੱਢੀ ਦੇਖ ਘਰੋਂ। ਗੱਲ ਸੁਣ ਲੈ ਭੈਣੇ ਤੂੰ ਮੇਰੀ, ਹੈਂ, ਉਹਦੇ ਤਾਂ ਦੇਖ ਤੂੰ ਆਈ ਨਹੀਂ ਸੀਗੀ, ਹੁਣ ਚੱਲ ਤੂੰ ਆ ਗਈ, ਮੈਂ ਤੇਰੀ ਲਾਜ ਰੱਖਦੀ ਆਂ ਆਈ ਦੀ ਵੀ। ਤੇ ਆ ਬੈਠੀ ਆ ਮਨਿੰਦਰ, ਆਪਾਂ ਤਾਂ ਕਦੇ ਇੱਕ ਤੋਂ ਦੋ ਨਹੀਂ ਕਿਹਾ, ਨਾ ਆਪਾਂ ਕਦੇ ਕੰਮ ਨੂੰ ਕਿਹਾ।
ਹਾਂ, ਤੂੰ ਤਾਂ ਜਮਾ ਹੀ ਨਹੀਂ ਕਿਹਾ ਭੈਣੇ ਉਹਦੇ ਮੈਂ ਤਾਂ ਇੰਨਾ ਵਾਲ ਖੜਕਾਈ ਗਈ, ਨਾਲ ਸੋਨੀ ਸੀ ਤਾਂ ਤੂੰ ਤਾਂ ਭੈਣੇ ਸਾਨੂੰ ਗੇਟੋਂ ਅੰਦਰੇ ਨਹੀਂ ਹੋਣ ਦਿੱਤਾ, ਬਾਹਰੋਂ ਹੀ ਮੋੜਤਾ ਸੀਗਾ।
ਹਾਂ, ਦੇਖ ਮਨਿੰਦਰੇ, ਅਸੀਂ ਤਾਂ ਭਾਈ ਉਹਨੂੰ ਕਿਤੇ ਕੁਛ ਕਿਹਾ ਨਹੀਂ, ਉਹਦੀਆਂ ਗੱਲਾਂ ਹੀ ਇਹੋ ਜਿਹੀਆਂ ਨੇ, ਆਪ ਹੀ ਨਹੀਂ ਘਰੇ ਖੜਦੀ, ਆਪ ਦੀ ਕਰਤੂਤ ਤੇ ਆਪ ਹੀ ਗਈ ਆ ਉਹ। ਅਸੀਂ ਤਾਂ ਕਿਤੇ ਉਹਨੂੰ ਮਾੜਾ ਚੰਗਾ ਕਿਹਾ ਹੀ ਨਹੀਂ।
ਮਾੜਾ ਚੰਗਾ ਤਾਂ ਕਿਉਂ ਨਹੀਂ ਕਿਹਾ ਮਾਸੀ? ਉਹ ਤਾਂ ਸਾਡੇ ਖੜਿਆਂ ਵੀ ਕਰੇ ਸੀ ਤੈਂ ਨਾ ਸਾਨੂੰ ਬੋਲੇ ਸੀ ਪੁੱਠਾ, ਨਾਲੇ ਕੁੜੀ ਨੂੰ ਬੋਲੇ ਸੀ।
ਕੀ ਨਾ ਕੀ ਕਿਹਾ ਭਾਈ ਮੈਂ ਮਾੜਾ ਚੰਗਾ ਬੋਲਣ ਨੂੰ? ਮੇਰੀ ਨੂੰਹ ਆ, ਮੈਂ ਕੁਛ ਮਰਜ਼ੀ ਕਹਾਂ, ਉਸ ਤਾਂ ਤੁਹਾਡਾ ਕੋਈ ਦਖਲ ਅੰਦਾਜ਼ਾ ਦੇਣ ਦਾ ਕੋਈ ਹੱਕ ਨਹੀਂ ਹੈਗਾ। ਹੈਂ, ਜਿੰਨਾ ਚਿਰ ਤੁਹਾਡੇ ਘਰੇ ਸੀ ਓਨਾ ਚਿਰ ਅਸੀਂ ਕੁਛ ਬੋਲੇ? ਸਾਡੇ ਘਰ ਤਾਂ ਕਿਹੜਾ ਕੁਛ ਹੁੰਦਾ, ਤੁਹਾਨੂੰ ਕੀ ਲੋੜ ਹੈ? ਅਸੀਂ ਕੁਛ ਮਰਜ਼ੀ ਕਹੀਏ ਨਾ ਕਹੀਏ।
ਮਾਸੀ, ਸਾਡੀ ਤਾਂ ਕੱਲੀ ਕੱਲੀ ਕੁੜੀ ਪਾਲੀ ਹੋਈ ਹੈ ਲਾਡਾਂ ਨਾਲ, ਠੀਕ ਆ? ਸਾਨੂੰ ਤਾਂ ਦੁੱਖ ਲੱਗਦਾ ਗਾ।
ਆਹ ਪਾਲੀ ਹੋਈ ਹੈਗੀ ਤੇ ਫਿਰ ਰੱਖ ਲਓ ਭਾਈ ਜੇ ਤੁਹਾਡੇ ਕੱਲੇ ਕੱਲੇ ਧੀ ਆ।
ਮੇਰੀ ਗੱਲ ਸੁਣੋ ਜੀ, ਧੀਆਂ ਤਾਂ ਰਾਜੇ ਰਾਣਿਆਂ ਤੋਂ ਨਹੀਂ ਰੱਖੀਆਂ, ਤੁਸੀਂ ਕਹੀਂ ਤੁਸੀਂ ਰੱਖ ਲਓ।
ਨਾ ਫਿਰ ਇਹ ਕਹਿੰਦਾ ਕਿ ਸਾਡੀ ਕੱਲੀ ਕੱਲੀ ਭੈਣ ਸੀ, ਫਿਰ ਕੱਲੀ ਕੱਲੀ ਭੈਣ ਸੀ ਭਾਈ, ਕੋਈ ਵਧੀਆ ਚੱਜ ਦਾ ਮਹਿਲ ਲੱਭਦਾ ਦਾ।
ਭੈਣੇ ਤੁਸੀਂ ਗੱਲਾਂ ਤੇ ਵੀ ਖੜਨਾ ਸੀ, ਤੁਸੀਂ ਉਦੋਂ ਕੀ ਗੱਲਾਂ ਕਰੀਆਂ ਸੀਗੀਆਂ?
ਕੀ ਗੱਲਾਂ ਕਰੀਆਂ ਸੀ?
ਵੀ ਗੇਟੋਂ ਅਸੀਂ ਕੁੜੀ ਨੂੰ ਬਾਹਰ ਨਹੀਂ ਹੋਣ ਦਿੰਦੇ, ਐ ਨਹੀਂ ਕਰਨ ਦਿੰਦੇ, ਤੇ ਹੁਣ ਤਾਂ ਧੱਕੇ ਦੇ ਦੇ ਕੱਢਦੇ ਹੋ ਗੇਟਾਂ ਤੋਂ ਬਾਹਰ।
ਫਿਰ ਅਸੀਂ ਤਾਂ ਕਿਤੇ ਗੇਟੋਂ ਬਾਹਰ ਕਰੀ ਗਈ ਨਹੀਂ। ਤੇ ਜਦੋਂ ਕਰਤੂਤ ਹੀ ਇਹੋ ਜਿਹੀ ਕਰਦੀ ਆ।
ਕੀ ਕਰਤੂਤਾਂ ਮਾੜੀਆਂ ਨੇ ਉਹਦੀਆਂ?
ਹਾਂ ਕੰਮ ਦੇਖ ਭੈਣ ਜੀ, ਗੱਲ ਸੁਣ ਮੇਰੀ ਤੂੰ, ਅਸੀਂ ਤਾਂ ਕਦੇ ਇੱਕ ਤੋਂ ਦੋ ਨਹੀਂ ਕਿਹਾ, ਮੇਰੇ ਮੁੰਡੇ ਨੇ ਕਿਤੇ ਮਾੜਾ ਚੰਗਾ ਕਿਹਾ, ਕਿਤੇ ਮੈਂ ਨਹੀਂ ਕਿਹਾ।
ਕੀ ਕਰਤਾ ਐ ਤਾਂ ਸਾਨੂੰ ਪਤਾ ਲੱਗ ਜੇ। ਹਾਂ,
ਕੰਮ ਦੇਖੀਏ, ਕੰਮ ਤਾਂ ਮੈਂ ਆਪੇ ਬਥੇਰਾ ਕਰ ਲਾਣੀ ਆ, ਪਰ ਐਂ ਕਹਿੰਦੀ ਆ ਵੀ ਤੂੰ ਬਣ ਠਣ ਕੇ ਵਧੀਆ ਰਿਹਾ ਕਰ ਘਰੇ ਹੈਂ। ਤੇ ਚੱਲ ਮੁੰਡਾ ਬਾਹਰ ਅੰਦਰ ਜਾਂਦਾ, ਜਵਾਕਾਂ ਕੋਲੇ ਬਹਿੰਦਾ ਉੱਠਦਾ, ਵਗ ਜਾ ਕਰਨ ਦੇ। ਜਿੰਨਾ ਚਿਰ ਆਉਂਦਾ ਨੀ ਫੋਨ ਕਰੀ ਜਾਊਗੀ, ਫੋਨ ਕਰੇ ਮੁੰਡੇ ਨੂੰ ਤੁੰਨੀ ਜਾਊਗੀ। ਜਦੋਂ ਮੁੰਡਾ ਆ ਜਾਊਗਾ ਫਿਰ ਕਹੂਗੀ ਤੂੰ ਮੂੰਹ ਦੇਖਾਂ ਵੀ ਤੂੰ ਸ਼ਰਾਬ ਪੀ ਕੇ ਆਇਆ ਜਾਂ ਤੂੰ ਕੁਛ ਖਾ ਕੇ ਆਇਆ। ਚੱਲ ਭਈ ਜਵਾਕਾਂ ਨਾਲ ਬਹਿ ਗਿਆ, ਚੱਲ ਫੇਰ ਕੀ ਆ, ਮਾੜੀ ਮੋਟੀ ਘੁੱਟ ਖਾ ਪੀ ਲਈ ਕਿਸੇ ਨੇ, ਕਿੱਡੀ ਕੁ ਗੱਲ ਹੈਗੀ।
ਘੁੱਟ ਨਹੀਂ, ਉਹ ਤਾਂ ਆਦੀ ਰੋਜ਼ ਰੱਜਿਆ ਆਉਂਦਾ ਹੈ।
ਜਿੱਦੇ ਮੇਰਾ ਪੁੱਤ ਰੱਜ ਕੇ ਆ ਗਿਆ ਨਾ, ਉਹਦੇ ਦਾ ਆਹ ਮੂੰਹ ਨਹੀਂ ਰਹਿਣਾ। ਹਾਂ, ਹੁਣ ਤੱਕ ਤਾਂ ਮੈਂ ਹੰਮੀਆਂ ਉੱਠਦੀ ਆ ਮੇਰੇ ਪੁੱਤ ਦੀਆਂ, ਮੇਰੇ ਪੁੱਤ ਖਾਂਦਾ ਨਹੀਂ, ਬੀੜੀ ਦਾ ਬੈਲ ਨਹੀਂ ਹੈਗਾ।
ਨਾ ਭੈਣੇ, ਉਹ ਗੱਲਾਂ ਤੇ ਰਹੋ ਤੁਸੀਂ।
ਉਹ ਮਾਂ ਪਿਓ ਤਾਂ ਉੱਠਦਾ ਹੀ ਹੁੰਦਾ ਐ। ਤਾਂ ਹੁਣ ਸਾਡੀ ਸੋਨੇ ਦਾ ਰੁਪਈਆ ਕੁੜੀ, ਤੂੰ ਉਹਨੂੰ ਵੀ ਮਾੜਾ ਕਹੀ ਜਾਨੀ ਹੈਗੀ।
ਹਾਂ
ਕੀ ਉਹ ਚ ਕੋਈ ਕੱਚ ਹੈ ਕੁੜੀ ਚ?
ਆਹੋ ਕੱਜ। ਜੇ ਭੈਣ ਜੀ ਤੂੰ ਇੱਥੇ 2 ਦਿਨ ਰਹਿ ਜਾ ਨਾ, ਤੂੰ ਕਹੇਂਗੀ ਹਾਂ ਵੀ ਤੁਸੀਂ ਤੇ ਕਿਵੇਂ ਨਾ ਦਿਨ ਕੱਟੀਆਂ ਕਰਦੇ ਹੋਗੇ।
ਕੰਮ ਕਰਦੀ ਹੈ ਮੇਰੀ ਧੀ?
ਆਹ ਕੰਮ ਕਰਦੇ ਲਾਉਂਦੇ ਲੱਲਰ।
ਸਾਰਾ ਤਾਂ ਕੰਮ ਕਰਦੀ ਹੋ, ਮੈਂ ਗਲੀ ਗਵਾਂਢ ਦੇ ਨੂੰ ਵੀ ਪੁੱਛਿਆ ਸੀਗਾ।
ਫੇਰ
ਭਾਈ ਗਲੀ ਗਵਾਂਢ ਵਾਲੇ ਤਾਂ ਉਂਗਲਾਂ ਲਾਉਂਦੇ ਨੇ, ਘਰ ਪੱਟੂ ਹੁੰਦੇ ਨੇ ਉਹ ਤਾਂ।
ਉਂਗਲਾਂ ਖਿਲਾਉਂਦੇ ਨੇ, ਜਦੋਂ ਗੇਟੋਂ ਬਾਹਰ ਕੱਢੀ ਸੀ ਉਦੋਂ ਵੀ ਉਹਨਾਂ ਨੇ ਦੱਸਿਆ ਮੈਨੂੰ।
ਮਾਸੀ, ਮੁੰਡੇ ਦਾ ਤਾਂ ਪਹਿਲਾਂ ਨਹੀਂ ਪਤਾ ਲੱਗਦਾ, ਹੁਣ ਸਾਨੂੰ ਪਤਾ ਲੱਗਦਾ ਸ਼ਹਿਰਾਂ 'ਚ। ਤੁਹਾਨੂੰ ਕਿਹੜਾ ਪਤਾ ਲੱਗ?
ਕੀ ਪਤਾ ਲੱਗਦਾ ਨਾ? ਕੀ ਦੇਖ ਲੈ।
ਚਿੱਟਿਆਂ ਨਾਲ ਫਿਰਦਾ।
ਅੱਛਾ, ਜੇ ਚਿੱਟਾ ਨਾ ਮੁੰਡਾ ਬੈਠ ਗਿਆ, ਉੱਠ ਖੜਿਆ, ਤਾਂ ਇਹਦਾ ਮਤਲਬ ਲਾਉਣ ਲੱਗ ਗਿਆ ਹੈ।
ਦੋ ਵਾਰੀ ਥਾਣੇ 'ਚ ਛਡਾਇਆ, ਤੁਹਾਨੂੰ ਪਤਾ?
ਆਹ ਥਾਣੇ 'ਚ ਛਡਾਏ ਨਾ ਭਾਈ, ਤੂੰ ਜ਼ਮਾਨਤ ਕਰਾ ਕੇ ਲਿਆਇਆ ਸੀ ਨਾ?
ਇਸ ਤਾਂ ਕਾਹਨੂੰ ਕਰਾਉਣੀ ਹੈ?
ਦੱਸ ਦੇ, ਜ਼ਮਾਨਤ ਕਰਾ ਕੇ ਲਿਆਇਆ ਹੋਏਗਾ। ਕਿਹੜੀ ਜ਼ਮੀਨ ਦੇ ਪੇਪਰ ਦੇ ਕੇ ਆਇਆ ਸੀ?
ਐਵੇਂ ਤਾਂ ਕਿਵੇਂ ਕਹਿ ਦੂ ਭੈਣ ਜੀ?
ਆਹੋ,
ਨਾ ਉਹ ਤਾਂ ਕਹਿੰਦੀ ਸੀ ਭੈਣੇ ਸਾਡਾ ਮੁੰਡਾ ਬੀੜੀ ਦਾ ਬੈਲ ਵੀ ਨਹੀਂ ਸਾਡੇ ਮੁੰਡੇ ਨੂੰ,
ਤੇ ਜਦੋਂ ਸਾਡਾ ਮੁੰਡਾ ਖਾਂਦਾ ਹੀ ਨਹੀਂ, ਮੈਂ ਕਿਵੇਂ ਕਹਿੰਦਾ ਮੇਰਾ ਪੁੱਤ ਖਾਂਦਾ ਪੀਂਦਾ?
ਤੇ ਫਿਰ ਥਾਣੇ 'ਚ ਕਿਵੇਂ ਪਹੁੰਚ ਗਿਆ ਜਾ ਕੇ?
ਥਾਣੇ ਚ ਲੈ।
ਮਾਸੀ, ਟੀਕਿਆਂ ਦੇ ਨਿਸ਼ਾਨ ਆ ਬਾਹਾਂ ਤੇ।
ਆਹੋ, ਤੂੰ ਲਾ ਕੇ ਜਾਂਦਾ ਹੋਏਗਾ ਟੀਕੇ ਉਹਦੇ।
ਨਾ ਕਹਿੰਦੇ ਤਾਂ ਸੀਗੇ ਤੁਸੀਂ ਵੀ ਉਹਨੂੰ ਤਾਂ ਚਾਹ ਦਾ ਬੈਲ ਨਹੀਂ, ਉਹ ਬੈਲ ਸਾਰੇ ਕਰਦਾ, ਸਾਨੂੰ ਸਾਰਾ ਪਤਾ ਲੱਗਦਾ ਜੀ।
ਚੱਲ ਭਾਈ, ਜੇ ਮੇਰਾ ਪੁੱਤ ਸਾਰੇ ਬੈਲ ਕਰਦਾ ਨਾ, ਤੁਹਾਡੀ ਧੀ ਤੁਹਾਡੇ ਕੋਲੇ ਆ, ਫਿਰ ਤੁਰਦੇ ਲੱਗੋ, ਇੱਥੇ ਕੀ ਲੈਣ ਆਏ ਹੋ?
ਐਂ ਤਾਂ ਨਹੀਂ ਮਾਸੀ।
ਆਹ ਗੱਲਾਂ ਤੂੰ ਕਹੀਂ ਨਾ, ਜੇ ਤੇਰੇ ਧੀ ਹੁੰਦੀ, ਇਹ ਕੋਈ ਗੁੱਡੀ ਪਟੋਲੇ ਦਾ ਖੇਲ ਨਹੀਂ ਹੈਗਾ ਭੈਣ ਜੀ, ਮੌਜ ਨਾਲ ਕਹਿਤਾ ਤੁਸੀਂ।
ਆਹੋ, ਧੀ ਨਾ ਹੁੰਦੀ ਮੇਰੀ ਧੀ, ਪਰ ਤੁਹਾਡੀ ਧੀ ਵਰਗੀ ਨਹੀਂ ਹੋਣੀ ਸੀ, 100 ਦੁੱਗਣੇ ਵਧੀਆ ਹੁੰਦੀ ਉਹਦੇ ਨਾਲੋਂ।
ਚਲੋ ਸਾਡੀ ਧੀ ਤਾਂ ਨਾ ਲੱਖਾਂ ਚੋਂ ਇੱਕ ਹੈ, ਤੂੰ ਹੀ
ਆਹ ਹੈਗੀ ਆ
ਇੰਨੀ
ਕਹਿੰਦੀ ਹੈ ਵੀ ਇਹੋ ਜਿਹੀ ਨਹੀਂ।
ਲੱਖਾਂ ਚ।
ਸਿਆਣੀ ਕੁੜੀ ਮਿਲ ਗਈ, ਹੋਰ ਤੁਸੀਂ ਕੀ ਅੱਗ ਭਾਲਦੇ ਹੋ?
ਹਾਂ,
ਅੱਗ ਤਾਂ ਤੁਸੀਂ ਦੇ ਨਹੀਂ ਸਕਦੇ ਸੀ, ਜਿੰਨਾ ਅਸੀਂ ਦਾਜ ਮੰਗਿਆ ਸੀ। ਕੀ ਦਿੱਤਾ ਤੁਸੀਂ ਨੇ?
ਦਾਜ ਨਾਲ ਸਾਰੇ ਕਮਰੇ ਤੋਂ ਭਰੇ ਪਏ, ਹੋਰ ਕੀ ਚਾਹੀਦਾ ਤੈਨੂੰ?
ਕੀ ਮੰਗਿਆ ਸੀ? ਫੁੱਲ ਚੀਜ਼ ਤਾਂ ਦੇਤੀ, ਇਹ ਤਾਂ
ਹਾਏ ਨੀ ਮੈਂ ਮਰ ਜਾ,
ਹਾਂ, ਕੀ ਸੀ ਤੁਹਾਡੇ ਦੱਸੀ ਮੈਨੂੰ?
ਕੰਗਾਲ ਹੋ ਕੇ ਬੈਠ ਗਏ।
ਸਾਰੇ ਕਮਰੇ ਆਣ ਹੁਣ ਭਰੇ ਨੇ, ਅਸੀਂ ਭਰੇ ਆ, ਹੋਰ ਕੀ ਨਹੀਂ।
ਬੂ ਮੈਂ ਮਰ ਜਾ। ਅੱਛਾ, ਤੁਸੀਂ ਭਰੇ ਨੀ?
ਤੇ ਕਿੰਨਾ ਸੋਨਾ ਪਾਤਾ ਉਹ?
ਕਿੰਨਾ ਪਤਾ?
15 ਤੋਲੇ ਪਾਇਆ ਸੀ ਕਿ ਨਹੀਂ ਪਾਇਆ ਸੀ?
15 ਤੋਲੇ ਦਾ ਮੂੰਹ ਪਤਾ ਕਿੱਡਾ ਹੁੰਦਾ? ਦੇਖਿਆ?
ਕਿੱਡਾ ਹੁੰਦਾ ਮੈਨੂੰ ਕਾਹਨੂੰ ਪਤਾ ਹੈਗਾ।
ਆਹ ਕਾਹਨੂੰ ਪਤਾ ਹੈਗਾ।
ਉਹਦਾ ਭੈਣੇ ਸਾਰੇ ਮਾਮੇ ਨਾਨੇ ਗਿਆ ਗਣਿਆ ਤੇ ਸੀ ਤੂੰ।
ਨੀ ਕਿਹਨੂੰ ਪਾਏ ਨੇ ਉਹ ਹਲਕੀਆਂ ਜਾਂ ਸੰਪਾਂ ਆ, ਕੋਈ 3000 ਦੀ, ਕੋਈ 2000 ਦੀ, ਕੋਈ 2500 ਦੀ, ਇਹਨਾਂ ਨੂੰ ਸੰਪਾਂ ਗਿਣਦੀ ਤੂੰ? ਨਹੀਂ ਇਹਨਾਂ ਤਾਂ ਕੋਈ ਨਾ ਕਹਿੰਦੇ ਉਹਨਾਂ ਨੂੰ ਛੋਟੀ ਬਰਾਦਰੀ ਵੀ ਨਹੀਂ
ਆ ਰੇਟ ਪੁੱਛ ਲੈ ਸੋਨੇ ਦਾ।
ਬਥੇਰਾ ਦੇਣ ਲੈਣ ਦਿੱਤਾ ਬਥੇਰਾ।
ਪਾਉਂਦੀ।
3000 ਨਾਲ ਤਾਂ ਭੈਣੇ ਛੱਲਾ ਵੀ ਨਹੀਂ ਆਉਂਦਾ।
ਤੇ ਤੁਸੀਂ ਤਾਂ ਨਾ ਪਿੰਡ ਦੇ ਕੁੱਤਿਆਂ ਨੂੰ ਵੀ ਘੱਗਰੀਆਂ ਪਵਾਤੀਆਂ ਸੀ, ਅੱਗੇ ਸਾਡੇ ਪਿੰਡ ਦੇ ਕੁੱਤੇ ਨੇ, ਹੋਰ ਤਾਂ ਪਾਉਣੇ ਹੀ ਪਾਉਣੇ ਸੀ ਅਸੀਂ ਕਾਹਨੂੰ।
ਹਾਂ, ਨਾ ਪਾ ਕੇ ਜਾਂਦੀ ਘੱਗਰੀ, ਪਿੰਡ ਦੇ ਕੁੱਤਿਆਂ ਨੂੰ ਘੱਗਰੀਆਂ ਪਾ ਕੇ ਗਈ।
ਹਾਂ, ਬਥੇਰਾ ਦਿੱਤਾ ਹੈਗਾ,
ਐਡੀ ਤਾਂ ਲਿਸਟ ਭੇਜਤੀ ਸੀ ਵੀ ਸੂਟਾਂ ਦੀ, ਸਾਰਿਆਂ ਨੂੰ ਸੂਟ ਚਾਹੀਦੇ ਨੇ।
ਦੇਖ ਭਾਈ, ਮੇਰੇ ਤਾਂ ਜਦੋਂ ਆਉਂਦੇ ਨੇ ਭੈਣ ਭਾਈਆਂ ਦੇ ਸੂਟ ਕੱਪੜਾ ਸਾਰਾ ਕੁਛ ਆਉਂਦਾ, ਉਹੋ ਜਿਹਾ ਮੈਂ ਮੰਗਵਾਉਣਾ ਵੀ ਸੀ, ਪਰ ਜਿਹੋ ਜਿਹਾ ਅਸੀਂ ਕਿਹਾ ਸੀ ਉਹੋ ਜਿਹਾ ਤੁਸੀਂ ਇੱਕ ਵੀ ਨਹੀਂ ਭੇਜਿਆ। ਨਾ ਤੂੰ ਤਾਂ ਵਿਚੋਲਣ ਸੀ, ਤੈਨੂੰ ਅਸੀਂ ਕਿਹਾ ਸੀ ਭਾਈ ਮੁੰਡੇ ਨੂੰ ਮੈਨੂੰ ਕੜਾ ਤੇ ਚੈਨੀ ਤੇ ਮੈਨੂੰ ਟੌਪਸ ਆਉਣੇ ਚਾਹੀਦੇ ਨੇ, ਕੀ ਪਾਇਆ?
ਸਭ ਕੁਝ ਪਾਇਆ, ਸਭ
ਮੇਰੇ
ਪਾਏ ਤਾਂ
ਕੁਝ,
ਪੁੱਤ ਨੂੰ ਪਾ ਕੇ ਕੜਾ ਮੇਰੇ ਪੁੱਤ ਨੂੰ ਕਹਿੰਦੇ ਕਿ ਬਸ ਇਹ ਜੇ ਬਿਹਾਰ ਹੁੰਦੇ ਹੁੰਦੇ ਨੇਗੇ।
ਹੈਗੇ, ਸਾਰਾ ਕੁਛ ਤਾਂ ਪਾਤਾ। ਬਾਅਦ ਚੋਂ ਤੁਸੀਂ ਨੇ ਕਿਹਾ ਨੀ, ਕਹਿੰਦੇ ਚੱਲ ਮੈਨੂੰ ਟੌਪਸਾਂ ਤਾਂ ਰਹਿਣ ਦੇ, ਆਪਦੀ ਕੁੜੀ ਨੂੰ ਪਾ ਦੇਣ ਉਹੀ।
ਆਹ ਕੁੜੀ ਨੂੰ ਤਾਂ ਪਤਾ ਗਾਹਾਂ 15 ਤੋਲਿਆਂ ਦਾ ਹਾਰ।
ਸਭ ਕੁਝ ਪਾਇਆ। ਅੱਜ ਤਾਂ ਚਾਹੇ ਤੂੰ ਕੁਛ ਵੀ ਨਾ ਆਏ ਕਹਿ ਦੇ ਵੀ ਖਾਲੀ ਉਹੀ ਤੋਰੀ ਦੀ ਗੁਜ਼ਰੀ ਫੜ ਕੇ, ਚਾਹੇ ਤੂੰ ਐਂ ਵੀ ਕਹਿ ਦੇ।
ਭਾਈ ਉਹਨੂੰ ਕੰਮ ਕਰਨ ਦਾ ਤਾਂ ਲੱਖਣ ਦੀ ਕੰਮ ਤਾਂ ਮੈਂ ਇੱਥੇ ਲਾਈ ਆ ਕੇ ਹੈ।
ਆ ਹੁਣ ਤਾਂ ਕੁਛ ਕਰਨਾ ਹੀ, ਭਰਜਾਈ ਮੂਹਰੇ ਕਿਵੇਂ ਕੱਟੇ ਆਈ ਉਹ।
ਬਈ ਮੇਰੀ ਤਾਂ ਲਾਡਲੀ ਧੀ ਸੀ, ਮੈਂ ਤਾਂ ਲਾਇਆ ਹੀ ਨਹੀਂ ਸੀ ਕੰਮ।
ਹਾਂ ਆਹੋ ਲਾਡੀ ਫਿਰ ਲੈ
ਨੰਦਾ ਵਾਲੇ ਦਿਨ ਤਾਂ ਮਾਸੀ ਤੁਸੀਂ ਗੱਡੀ ਮੰਗ ਲਈ ਸੀ, ਬਦਲ ਕੇ ਦੋ।
ਭਾਈ ਉਹ ਕਵਾੜ ਦਿੱਤਾ ਸੀ, ਫਿਰ ਬਦਲ ਨਹੀਂ ਹੋਈ ਸੀ, ਇੱਕ ਦਿਨ ਤਾਂ ਚੱਲੀ ਨਹੀਂ, ਦੂਜੇ ਦਿਨ ਖੜ ਗਈ ਇੱਥੇ। ਉਹਦਾ ਅਸੀਂ ਕੀ ਕਰਨਾ ਸੀ, ਸੇਲ ਕਰਨੀ ਤੇ ਇੱਥੇ ਲੋਹੇ ਚ ਅਸੀਂ ਨੇ।
ਹੋਰ ਪੁੱਤ, ਆਪਾਂ ਲਿਆਂਦੀ ਕਬਾੜੀਆਂ ਤੋਂ ਸੀ।
ਨਵੀਂ ਹਾਂ ਕੁਆੜੀ ਤੋਂ ਲੈਂਦੀ।
ਹਾਂ, ਉਹ ਕਲਰ ਜਾ ਕਰਵਾ ਕੇ ਦੇਤੀ ਹੋਣੀ ਐ।
ਸੰਗ ਮੰਨ ਮਾੜੀ ਮੋਟੀ ਐਂ ਗੱਲ ਕਹਿੰਦੀ।
ਆਹ ਸੰਗ ਮਨ ਸੰਗ ਤਾਂ ਤੁਹਾਨੂੰ ਆਉਣੀ ਚਾਹੀਦੀ ਐ, ਨਾਲੇ ਨਿਰਾ ਪੂਰਾ ਸਾਰਾ ਖੋਰ ਦਿੱਤਾ ਰੂੜੀਆਂ ਦਾ ਚੱਕ ਕੇ, ਨਾਲੇ ਹਜੇ ਬੋਲਣ ਨੂੰ ਮਰਦੇ ਹੋ।
ਮੇਰਾ ਤਾਂ ਘਰ ਵੀ ਖਾਲੀ ਤੇ ਮੇਰਾ ਢਿੱਡ ਵੀ ਖਾਲੀ, ਮੈਨੂੰ ਪੁੱਛਿਆ ਲੋੜ ਕਿਵੇਂ ਮੈਂ
ਕਹਿ ਕਹਿ ਚੀਜ਼ਾਂ ਲੈਤੀਆਂ, ਹੱਥ ਲਾ ਲਾ ਵੀ ਆਹ ਚੀਜ਼ ਦੋ, ਆਹ ਚੀਜ਼ ਦੋ।
ਆਹ ਭਾਈ ਨਾ ਤੋਰਦੀ, ਅਸੀਂ ਤਾਂ ਕਹਿੰਦੇ ਸੀ ਤੂੰ ਘਰੇ ਰੱਖ ਲਾ, ਲੈ ਜਾ, ਅਸੀਂ ਨੇ ਕੀ ਕਰਾਉਣਾ, ਬੜਾ ਕਰਾ ਟਰੱਕ ਸਮਾਨ ਵੀ ਧਰਾਂ।
ਤੋਰੀ ਹੈ, ਕਿਵੇਂ ਦਿੱਤਾ ਸਭ ਕੁਝ ਤੈਨੂੰ। ਹਾਂ, ਤੇਰੀ ਧੀ ਹੁੰਦੀ ਨਾ ਮੈਂ ਵੀ ਬਰਾਬਰ ਕਹਿੰਦੀ ਵੀ ਮੇਰੇ ਉਹਨੇ ਚਿਰ ਬਸੇ ਜਿੰਨੀ ਮੇਰੀ ਧੀ ਬਸ ਕੇ ਗਈ, ਫੇਰ ਤੈਨੂੰ ਪਤਾ ਲੱਗਦਾ।
ਹਾਂ ਹਾਂ, ਮੂੰਹ ਨਾ ਸੰਭਾਲ ਕੇ ਬੋਲ।
ਹਾਂ, ਮੂੰਹ ਸੰਭਾਲ ਕੇ ਤੂੰ ਵੀ ਮੂੰਹ ਸੰਭਾਲ ਕੇ ਬੋਲ।
ਹਾਂ, ਧੀ ਵਸਾਉਣ ਵਾਲੇ ਲੱਛਣ ਨਹੀਂ ਹੈਗੇ।
ਹਾਂ,
ਹੁਣ ਤਾਂ ਮੈਂ ਜਮਾ ਨਹੀਂ ਰੱਖਦੀ, ਹੁਣ ਤਾਂ ਮੈਂ ਇਹ ਕਹਿੰਦੀ ਮੇਰੇ ਤਾਂ ਇੱਟ ਤੇ ਲਖੀਰ ਹੈ, ਜੇ ਮੈਂ ਤੁਹਾਡੀ ਧੀ ਨੂੰ ਵਸਾ ਲਾਂ ਇੱਥੇ
ਸਾਡੇ ਤਾਂ ਲੱਛਣ ਹੈਗੇ ਸੀ ਜੀ ਵਿਛਾਉਣ ਦੇ।
ਕੋਈ ਗੱਲ ਨਹੀਂ, ਕੋਰਟ 'ਚ ਜਾਊਂ ਮੈਂ ਹੁਣ ਸਿੱਧੀ।
ਮਾਸੀ ਆਏ ਤਾਂ ਨਹੀਂ ਫਿਰ ਅਸੀਂ ਉਹ ਕਰ ਲੈਂਦੇ, ਕਰ
ਹਾਂ
ਬਾਗ ਜੀ।
ਲਿਓ ਦੁਬਾਰੇ ਕਿੱਥੇ ਕਰੂੰ, ਅੱਧ ਬਣਾਵਾਂਗੇ।
ਕੋਈ ਗੱਲ ਨਹੀਂ, ਬੰਡਾ ਵਾਲੀ
ਜੇ ਕੁੜੀ ਸਾਈਨ ਕਰੂ ਫੇਰ ਤਲਾਕ ਹੋਊਗਾ, ਉਹਨਾਂ ਚਿਰ ਤਲਾਕ ਨਹੀਂ ਹੁੰਦਾ।
ਹਾਂ, ਕੁੜੀ ਤਲਾਕ ਦਿੰਦੀ ਨਹੀਂ ਸਾਡੀ।
ਕੋਈ ਨਾ ਨਾ। ਅੱਛਾ
ਨਾ ਅੱਜ ਸਾਈਨ ਕਰੇ ਨਾ ਕੱਲ ਕਰੇ ਉਹ।
ਹਾਂ, ਕੁੜੀ ਨਹੀਂ ਤਲਾਕ।
ਕੋਈ ਨਾ ਭਾਈ ਮਨਿੰਦਰ, ਤੁਹਾਡੇ ਕੰਨੀ ਲੈ ਜਾਓ। ਮੈਂ ਤਾਂ ਪਹਿਲਾਂ ਚਾਹ ਪਾਣੀ ਵੀ ਕਰਦੀ, ਸਾਰਾ ਕੁਝ ਕਰਦੀ, ਹੁਣ ਮੇਰਾ ਪਿਆ ਠੋਸਾ ਤੁਹਾਨੂੰ ਚਾਹ।
ਤੇਰੀ ਚਾਹ ਪੀਣ ਨੂੰ ਅਸੀਂ ਭੁੱਖੇ ਨਹੀਂ ਆਏ ਕੋਈ ਘਰੋਂ, ਹਾਂ ਘਰੇ ਆਪਦੇ ਚਾਹ ਪਾਣੀ ਪੀ ਕੇ ਆਏ ਆ, ਤੇਰੀ ਚਾਹ ਦੀ ਸਾਨੂੰ ਲੋੜ ਨਹੀਂ
ਹਾਂ ਪਤਾ ਹੀ ਆ।
ਸਭ ਕੁਛ ਆ ਸਾਡੇ ਤਾਂ।
ਹੈਗੀ।
ਚੱਲ ਭਾਈ ਫਿਰ ਠੀਕ ਹੈ, ਸਾਰਾ ਕੁਛ ਹੈ। ਫਿਰ ਇੱਥੇ ਮਲੰਗਾਂ ਦੇ ਕੀ ਕਰਦੇ, ਅਸੀਂ ਤਾਂ ਨੰਗ ਮਲੰਗ, ਸਾਡੇ ਕਿਹੜਾ ਕੁਛ ਹੈਗਾ। ਵਗ ਜਾਓ ਫਿਰ, ਮੈਂ ਕਿਹੜਾ ਚਿੱਠੀ ਦੇ ਕੇ ਸੱਦੇ ਸੀ ਤੁਹਾਨੂੰ ਵੀ ਤੁਸੀਂ ਮੇਰੇ ਘਰੇ ਆਓ।
ਦੇਖ ਤੂੰ ਹਲੇ ਵੀ ਭੈਣ ਜੀ, ਹਜੇ ਵੀ ਤੂੰ ਬਾਹਲਾ ਜ਼ਿਆਦਾ ਤੇਜ਼ ਬੋਲੀ ਜਾਂਦੀ ਆ, ਹਜੇ ਵੀ ਬਹੁਤ ਤੇਜ਼ ਬੋਲੀ, ਸਮਝ ਮਾੜਾ ਮੋਟਾ ਮਨ ਨੂੰ ਸਮਝਾ ਲਾ।
ਹਜੇ ਇੱਕ ਗੱਲ ਦੱਸ ਦੇ ਸਾਨੂੰ,
ਕੀ ਸਮਝਾਲਾ?
ਹਾਂ,
ਮੇਰੇ ਪੁੱਤ ਨੂੰ ਉਹ ਨੀ ਕਿਤੇ ਜਾਣ ਆਉਣ ਦਿੰਦੀ, ਕਿਤੇ ਹੋਰ ਨੀ ਕੁਛ ਉਹ ਹੈ ਕਿਸੇ ਬੈਠਣ। ਉਹ ਮੁਖਤਿਆਰੇ ਦੇ ਪੋਤੇ ਦਾ ਜਨਮ ਦਿਨ ਸੀ, ਉਹਦੇ ਮੁੰਡੇ ਨੇ ਫੋਨ ਕਰਤਾ, ਕਹਿੰਦਾ ਕਿ ਬਾਈ ਤੂੰ ਆ ਕਿ ਮੇਰੇ ਜਨਮ ਦਿਨ ਤੇ ਆ ਜੀ। ਉੱਥੇ ਵੀ ਜਵਾਕ ਨਾ ਉਹਨੇ ਕਲੇਸ਼ ਕਰਿਆ, ਉੱਥੇ ਵੀ ਨੀ ਜਾਣ ਦਿੱਤਾ। ਜਦੋਂ ਕਿਤੇ ਜਾਣਾ ਜਵਾਕ ਨੇ ਕਲੇਸ਼ ਕਰਕੇ ਬਹਿ ਗਿਆ। ਭਾਈ ਮੇਰੇ ਤਾਂ ਮੁੰਡੇ ਤੇ ਦੰਦਾ ਪੈ ਗਿਆ, ਦੋ ਵਾਰੀ ਬਚ ਗਿਆ ਸੱਟੋਂ ਮੇਰਾ ਤਾਂ ਪੁੱਤ।
ਆਹੋ, ਆਪ ਤਾਂ ਮਾਂ ਪੁੱਤ ਭਾਗ ਜਾਂਦੇ ਹੋ, ਉਹਨੂੰ ਲਾ ਦਿੰਦੇ ਹੋ ਬਾਹਰੋਂ ਜਿੰਦਾ, ਕਿਉਂ ਕੀ ਗੱਲ?
ਜਦੋਂ ਜਾਂਦਾ ਕਹਿੰਦੀ ਡੱਕ ਕੇ ਘਰੇ ਵੜ ਜਾਂਦਾ।
ਹਾਂ
ਆ ਕੇ ਕੁੱਟ ਮਾਰ ਕਰਦਾ ਤਾਂ ਨਹੀਂ ਅਗਲੀ ਜਾਣ ਦਿੰਦੀ।
ਭਾਈ ਤੂੰ ਦੇਖਿਆ ਸੀ? ਨਾ ਨਾ। ਅੱਛਾ, ਤੂੰ ਦੇਖਿਆ ਸੀ ਭਾਈ ਡੱਕਿਆ ਹੋਇਆ?
ਦੇਖਿਆ ਹੀ ਹੋਊਗਾ ਇਹਨੇ, ਹੋਰ ਕੀ ਨੇ।
ਸਾਰੇ ਹੀ ਦੱਸਦੇ ਨੇ ਯਾਰ ਦੋਸਤ ਉਹਦੇ।
ਜਦੋਂ ਤੈਨੂੰ ਪਤਾ ਹੈ ਵੀ ਇਹਨਾਂ ਦਾ ਮੁੰਡਾ ਤਾਂ ਨਸ਼ੇ ਕਰਦਾ, ਸ਼ਰਾਬਾਂ ਪੀਂਦਾ, ਫਿਰ ਤੈਨੂੰ ਕਿਹਨੇ ਕਿਹਾ ਸੀ ਰਿਸ਼ਤਾ ਕਰਵਾਉਣ ਨੂੰ? ਤੂੰ ਨਾ ਕਰਵਾਉਂਦੀ।
ਪਹਿਲਾਂ ਤੂੰ ਕਿਹਾ ਸੀ, ਕਹਿੰਦੀ ਭੈਣੇ ਕੁਛ ਨਹੀਂ ਖਾਂਦਾ ਪੀਂਦਾ, ਤਾਂ ਕਰਵਾਇਆ ਸੀ।
ਹਾਂ, ਨਾ
ਉਹ
ਕਹਿ ਕੇ ਆਉਂਦਾ,
ਕਰਵਾਉਂਦੀ।
ਗੱਲਾਂ ਤੇ ਹੁਣ ਖੜੇ ਨਹੀਂ ਤੁਸੀਂ।
ਆਹ ਖੜੇ ਨੀ ਗਾਹਾਂ।
ਕਹਿ ਕੇ ਆਉਂਦਾ ਅਗਲਾ ਪੁੱਤ ਵਾਲਾ ਵੀ ਮੇਰੇ ਪੁੱਤ ਧੀ ਨੂੰ ਰਿਸ਼ਤਾ ਕਰਾ, ਐਵੇਂ ਕੋਈ ਨਹੀਂ ਕਰਾਉਂਦਾ ਹੈਗਾ।
ਆਹੋ,
ਉਹ ਤਾਂ ਤੂੰ ਬਾਹਰ ਨਹੀਂ ਛੱਡਿਆ ਮੇਰਾ, ਬਾਗੀ ਆ ਗਈ, ਬਾਗੀ ਆ ਗਈ।
ਬਾਹਰ ਤਾਂ ਨੀ ਮੈਂ ਤਾਂ ਨਹੀਂ ਛੱਡਿਆ ਸੀ, ਉਹ ਕੰਮ ਹੁੰਦਾ ਸੀ ਮੈਨੂੰ ਮਾੜਾ ਮੋਟਾ ਤਾਂ ਵਗ ਜਾਂਦੀ ਧੀ।
ਆ ਹੁੰਦਾ ਸੀ ਉਹ ਤਾਂ ਭੈਣੇ।
ਰਿਸ਼ਤਿਆਂ ਨੂੰ ਤਾਂ ਮੇਰੇ ਪੁੱਤ ਨੂੰ ਨਾ ਲੇਰਾਂ ਬਣਦਾ, ਹੱਥ ਨੂੰ 10 ਰਿਸ਼ਤੇ ਮੁੜਦੇ ਨੇ।
ਫਿਰ ਜਵਾਬ ਦੇ ਦਿੰਦੀ, ਉਹ ਤਾਂ ਸਗਨ ਪਿਆ ਸੀ, ਫਿਰ ਜਵਾਬ ਦੇ ਦਿੰਦੀ।
ਆ ਵੀ ਭੁਲੇਖਾ ਦੂਰ ਕਰ ਲਈ ਫਿਰ, ਜੇ ਤੈਨੂੰ ਐਡੀ ਤੇਰੇ ਚ ਅਣਖ ਹੈ ਨਾ, ਆ ਵੀ ਕਰ ਲਈ ਭੁਲੇਖਾ ਦੂਰ।
ਹਾਂ ਹਾਂ, ਮੇਰੇ ਤਾਂ ਪੁੱਤ ਨੂੰ ਹੁਣ ਵੀ 10 ਰਿਸ਼ਤੇ ਆਉਂਦੇ ਨੇ, ਉਹ ਵੀ ਗੱਡੀਆਂ ਨਾਲ
ਹੋਰ
ਆ
ਆਉਂਦੇ ਨੇ।
10 ਨਹੀਂ 15 ਕਹਿ।
ਗੱਡੀਆਂ ਨਾਲ ਨਾ ਕਿਤੇ ਹੋਰ ਆਉਂਦਾ ਹੋਵੇ।
ਕੋਈ ਨਾ ਭਾਈ, ਤੁਹਾਡੀ ਧੀ ਤੁਹਾਡੇ ਕੋਲੇ ਆ ਬਸ, ਹੁਣ ਤਾਂ ਮੈਂ ਕੁਛ ਨਹੀਂ ਉਹ ਕਰ ਸਕਦੇ। ਹਜੇ ਵੀ ਕਿ ਸਾਡੇ ਤੇ ਕੋਈ ਲੱਤ ਮੁੱਕਿਆ ਜਾਂ ਮੇਰੇ ਪੁੱਤ ਨੂੰ ਮਾੜਾ ਮੋਟਾ ਕੁਛ ਕਰਕੇ ਇਹਨਾਂ ਤਾਂ ਕੰਮ ਤੇ ਗਿਆ ਤੇ ਰਾਹ ਚ ਆਉਂਦਾ ਹੋਇਆ ਟੱਕਰ ਲਿਓ।
ਬਾਹਲਾ ਹਕਾਰ ਬੋਲਦਾ ਤੇਰੇ ਚ ਬਹੁਤ ਜ਼ਿਆਦਾ।
ਹਾਂ, ਹੰਕਾਰ ਬੋਲਦਾ, ਧੀ ਤੁਹਾਡੀ ਨੀ ਕੰਮ ਕਰਕੇ ਰਾਜੀ, ਹੰਕਾਰ ਸਾਡੇ ਚ ਹੈ।
ਹਾਂ, ਤੂੰ ਵਸਾ ਕੇ ਹੀ ਨਹੀਂ ਰਾਜੀ।
ਚੱਲ ਭਾਈ ਫਿਰ ਜਿਵੇਂ ਤੁਹਾਡੀ ਰਾਏ ਹੈ ਨਾ
ਤੂੰ ਵਸਾ ਲੈ ਜੇ ਤੁਸੀਂ, ਫਿਰ ਸਾਨੂੰ
ਹਾਂ,
ਉਹ ਮੈਂ ਠੀਕ, ਉਹ ਮੈਂ ਲੋਟ ਆ।
ਕੀ ਲੋੜ ਆ ਬੋਲਣ ਦੀ?
ਮਾੜੀ ਮੋਟੀ ਤਾਂ ਸੰਗ ਹੋਵੇ, ਤੂੰ ਵੀ ਮਾਂ ਐ।
ਹਾਂ, ਪੁੱਤ ਦੀ ਮਾਂ ਹੈ, ਧੀ ਦੀ ਨੀ।
ਪੁੱਤ ਦੀ ਮਾਂ ਦੀ ਹੋਈ ਚਾਹੇ ਧੀ ਦੀ ਮਾਂ, ਤਾਂ ਮਾਂ ਹੀ ਹੁੰਦੀ ਹੈ ਨਾ। ਇੰਨੇ ਜ਼ੁਲਮ ਨਹੀਂ ਕਰਨੇ ਚਾਹੀਦੇ।
ਕੀ ਜ਼ੁਲਮ ਕਰਿਆ? ਹਜੇ ਤੱਕ ਤਾਂ ਕੋਈ ਕਰਿਆ ਨਹੀਂ ਸੀ, ਉਂਗਲ ਨਹੀਂ ਲਾਈ ਸੀ ਇੱਕ ਤੋਂ ਦੋ ਵੀ ਕਿਵੇਂ ਹੁੰਦੀਆਂ ਨੇਗੀਆਂ ਤੇਰੀ ਧੀ ਦੇ।
ਹਾਂ, ਕੀ ਨਹੀਂ ਕਰਿਆ? ਕਸਰ ਛੱਡੀ ਹੋਈ ਨਹੀਂ।
ਜਦੋਂ ਲੱਛਣ ਉਹਦੇ ਆਪਦੇ ਨੇ, ਬਥੇਰਾ ਕਹਦੇ ਸੀ ਭਾਈ ਆ ਇੱਥੋਂ।
ਹਾਂ,
ਮਾਸੀ, ਜੇ ਮਗਰੋਂ ਕੁਛ ਸਿੱਖੇ ਹੋਣ ਫਿਰ ਤਾਂ ਕਰਨ, ਮਗਰੋਂ ਸਿਖਾਇਆ ਹੀ ਨਹੀਂ ਕਿਸੇ ਨੇ।
ਅੱਛਾ, ਤੁਹਾਡੇ ਵਾਲੀ ਤਾਂ ਬਾਹਲੀ ਸਿਖਾ ਕੇ ਤੋਰੀ ਸੀ, ਅੱਗੇ ਸੱਜ ਕੀ ਬੋਲੇ ਨਾਲ ਸਾਲਨੀ ਵੀ ਬੋਲਦੀ ਆ।
ਵੈਸੇ ਤਾਂ ਬਈ ਬਥੇਰਾ ਕੁਛ ਸਿਖਾਇਆ ਮਾਸੀ।
ਹਾਂ, ਵਗ ਜਾਵੇ, ਮੈਥੋਂ ਹੋਰ ਨਾ ਕੁਛ ਸੁਣ ਲਿਓ ਇੱਥੇ। ਆਪਦਾ ਟੱਬਰ ਤਾਂ ਸੰਭਾਲਿਆ ਨਹੀਂ ਜਾਂਦਾ, ਦੂਜਿਆਂ ਦੇ ਘਰ ਵਸਾਏਗਾ।
ਨਾ ਸੁਣਾ ਹੀ ਲੈ, ਤੇਰੇ ਮਨ ਚ ਰਹਿ ਨਾ ਜਾਵੇ ਕੁਛ, ਸੁਣਾ ਹੀ ਲਈ ਅੱਜ ਤੂੰ, ਅਸੀਂ ਸੁਣਨ ਹੀ ਆਏ ਆਂਗੇ।
ਹਾਂ, ਸੁਣਨਾ ਆਇਓ ਨਾ ਹੋਰ।
ਹਾਂ, ਕੋਈ ਗੱਲ ਨਹੀਂ, 6 ਮਹੀਨੇ ਹੋਰ ਸਾਲ ਛੱਡ ਦੇਂਗੀ, 2 ਸਾਲ ਛੱਡ ਦੇਂਗੀ, ਮੇਰੀ ਧੀ ਇੱਥੇ ਹੀ ਵਸਾ ਕੇ ਦਿਖਾਉਂ, ਤੂੰ ਯਾਦ ਰੱਖੀ ਮੇਰਾ ਬੋਲ।
ਪਹਿਲਾਂ ਵੀ ਸੁਣਦੇ ਸੀ, ਹੁਣ ਵੀ ਸੁਣੀ ਜਾਂਦੇ ਅਸੀਂ ਤਾਂ।
ਕੋਈ ਨਾ,
ਹਾਂ, ਬਣੀ ਕੀ ਫਿਰਦੀ ਆ ਤੂੰ?
ਉਰੀ ਵਸਾਵਾਂਗੇ ਅਸੀਂ ਤਾਂ,
ਕੋਈ ਗੱਲ ਨਹੀਂ, ਵਸਾ ਲਿਓ ਫਿਰ।
ਹਾਂ, ਮੈਂ ਪ੍ਰਗਟ ਤੇ ਵਸਾਊਂ, ਹੋਰ ਕਿਹਦੇ ਵਸਾਉਂਗੀ?
ਕਿਹਦੇ ਵਸਾਉਂਗੇ?
ਤੂੰ ਕਿਹੜਾ ਸਦਾ ਹੀ ਬੈਠੀ ਰਹੇਂਗੀ ਨੀ ਲੱਤਾਂ ਅੜਾ ਕੇ, ਕਦੇ ਤਾਂ ਤੇਰਾ ਭੋਗ ਪਈ ਜਾਣਾ ਹੈ।
ਆ ਮੇਰਾ ਭੋਗ ਨਹੀਂ ਪੈਂਦਾ।
ਇੰਨਾ ਹਕਾਰ ਨਾ ਕਰ।
ਹਾਂ, ਮੇਰਾ ਭੋਗ ਨਹੀਂ ਪੈਂਦਾ, ਇੱਥੇ ਹੀ ਆ ਮੈਂ ਤਾਂ।
ਚੱਲ ਬੇ ਮੁੰਡਾ, ਇਹ ਤਾਂ ਬਾਹਲੀ ਹਕਾਰੀ ਹੋਈ ਆ।
ਹਾਂ,
ਹਕਾਰੀ ਹੋਈ ਨੇ ਪਾਣੀ ਤੱਕ ਨਹੀਂ ਪੁੱਛਿਆ ਹੈਗਾ।
ਪਾਣੀ ਨਾ ਮੈਂ ਤਾਂ ਕਿਤੇ ਕੌਫੀ ਪਿਆ ਦਾਂ ਤੁਹਾਨੂੰ, ਲੱਛਣ ਹੈਗੇ ਨੇ ਤੁਹਾਡੇ ਪਾਣੀ ਪੀਣ ਵਾਲੇ।
ਪਿਓ ਨਾਲੇ ਤੇਰੇ ਵੀ ਨਹੀਂ ਹੈਗੇ।
ਹਾਂ,
ਇੰਨਾ ਹਕਾਰ ਮਾੜਾ ਹੁੰਦਾ ਹੈ, ਇੱਕ ਦਿਨ ਪਛਤਾਏਂਗੀ, ਮੇਰਾ ਬੋਲ ਨਾ ਯਾਦ ਰੱਖੀ।
ਮਾੜਾ ਹੁੰਦਾ। ਕੋਈ ਨਾ, ਵਗ ਜਾ, ਜਾ ਰੱਖੀ ਦਾ ਬੋਲ। ਆਈ ਆ ਵੱਡੀ ਥਾਣੇਦਾਰਨੀ ਬਣ ਕੇ, ਵਸਾਉਣੀ ਆ ਤੇਰੀ ਧੀ ਨੂੰ, ਮੇਰੀ ਵਸਾਉਂਦੀ ਆ ਜੁੱਤੀ। ਇਹੋ ਜਿਹੀਆਂ ਤਾਂ 3200 ਫਿਰਦੀਆਂ ਨੇ। ਕੰਮ ਜਾ ਵੀ ਨਾ ਮੇਰੀ ਤਾਂ ਬਸ ਕੁੱਕਰ ਵੀ ਗਰਮ ਪਿਆਗਾ।
ਕੁੜੇ ਭੈਣੇ ਅਮਨ।
ਮੈਨੂੰ ਲੱਗਦਾ ਆ ਜਾ, ਆ ਜਾ ਹਰਦੀਪ, ਆ ਜਾ।
ਹੋਰ ਭੈਣੇ, ਕੀ ਹਾਲ ਆ?
ਹੋਰ ਠੀਕ ਆ, ਇੱਧਰ ਆ ਜਾ ਭੈਣੇ, ਇੱਥੇ ਉਹ ਸਬਜ਼ੀ ਬਣਾ ਕੇ ਹਟੀ ਸੀਗੀ।
ਹਾਂ ਠੀਕ ਆ। ਕੰਮ ਅੱਛਾ, ਕੰਮ ਕਰੀ ਜਾਂਦੀ ਸੀ।
ਹੋਰ ਨੀ ਕਿਵੇਂ ਅੱਜ ਭਰਿੰਡ ਰੰਗੀ ਬਣੀ ਫਿਰਦੀ ਐ?
ਨਹੀਂ, ਪੁੱਛਣਾ ਭੈਣੇ ਬਸ।
ਨੀ ਊਈਂ ਨਾ ਲੜ ਜੀ ਕਿਸੇ ਦੇ।
ਨਹੀਂ ਨਹੀਂ ਲੜਦੀ, ਤੂੰ ਨਾ ਡਰ। ਹੋਰ ਨਹੀਂ ਨਹੀਂ, ਕਿਧਰੇ ਨਹੀਂ ਲੜਦੀ ਮੈਂ, ਤੂੰ ਤਾਂ ਉਹੀ ਕਰੀ ਜਾਂਦੀ ਰਹਿੰਦੀ ਆ।
ਹੋਰ ਡਰ ਵੀ ਲੱਗਦਾ, ਤੈਨੂੰ ਪਤਾ ਹੈ।
ਜਿੱਦਾਂ ਮੈਂ ਪੀਲਾ ਸੂਟ ਪਾ ਲਾਂ, ਉਦਾਂ ਹੀ ਕਹਿ ਦਿੰਦੀ ਆ ਪ੍ਰਿੰਟ ਬਣੀ ਫਿਰਦੀ ਆ, ਪ੍ਰਿੰਟ ਬਣੀ ਫਿਰਦੀ।
ਨੀ ਮੈਨੂੰ ਆਏ ਆ, ਗੱਲ ਸੁਣ, ਆ ਮੇਰੇ ਵਾਲੇ ਭਾਈ ਦੇ ਨਾਲ ਲੜ ਜੀ ਕਿਤੇ।
ਹਾਂ। ਨਹੀਂ ਨਹੀਂ ਲੜਦੀ।
ਹਾਂ, ਵਿਚਾਰਾ ਉਹ ਤਾਂ ਊਈਂ ਨਾਜ਼ੁਕ ਜਾਏਗਾ।
ਹਾਂ। ਚੱਲ ਕੋਈ ਨਾ, ਕੋਈ ਨਾ। ਤੇ ਹਾਂ, ਹੋਰ ਠੀਕ ਹੈ।
ਹੋਰ ਸੁਣਾ। ਹੋਰ ਵਧੀਆ, ਠੀਕ ਹੈ। ਨੀ ਆਏ ਹੋ ਕੇ ਖੜ ਜਾ, ਨੀ ਇੱਥੇ ਖੜ ਜਾ, ਢੂ ਲਾ ਲਾ, ਹੋਰ ਟੁੱਟ ਜੂਗਾ ਲੱਕ ਤੇਰਾ।
ਹਾਂ, ਅੱਛਾ। ਨਹੀਂ ਨਹੀਂ ਟੁੱਟਦਾ, ਲੈ ਦੱਸ, ਇੰਨੀ ਕਮਜ਼ੋਰ ਸਮਝਦੀ ਆ ਕੁੜੇ ਮੈਨੂੰ।
ਹੋਰ ਨੀ ਬਾਹਰ ਹੋਰ ਠੀਕ ਹੈ ਸਾਰੇ?
ਹਾਂ, ਹੋਰ ਸਭ ਠੀਕ ਹੈ, ਵਧੀਆ।
ਮੇਰੇ ਤਾਂ ਨਾ 2-3 ਦਿਨ ਹੋ ਗਏ, ਹੁਣ ਜਮੇ ਟਾਈਮ ਨਹੀਂ ਲੱਗਦਾ ਭੈਣੇ ਕਿਤੇ ਜਾਣ ਦਾ। ਅੱਗੇ ਤਾਂ ਮਾੜਾ ਮੋਟਾ ਕਿਤੇ ਤੁਹਾਡੇ ਘਰ ਕੰਨੀ ਆ ਗਈ, ਕਿਤੇ ਇੱਧਰ ਆ ਗਈ। ਆ ਸਾਡੇ ਵਾਲੀ ਜਿੱਦੇ ਦੀ ਗਈ ਆ ਨਾ ਕੰਮਾਂ 'ਚ, ਹੁਣ ਤਾਂ ਉਹੀ ਗੱਲ ਨਿਕਲੇ ਨਹੀਂ ਆਂਦਾ ਹੈਗਾ।
ਨਾ ਸੋਡੇ ਵਾਲੀ ਕਿਵੇਂ ਮਿਲਣ ਗਈ ਹੈ?
ਨਹੀਂ ਤੈਨੂੰ ਪਤਾ ਤਾਂ ਹੈਗਾ ਹੈ।
ਅੱਛਾ।
ਹਾਂ, ਮਿਲਣ ਕਿਹੜੀ ਗਈ ਐ, ਇਸ ਤੁਹਾਨੂੰ ਪਰਮਾਨੈਂਟ ਹੀ ਤੋਰਤੀ।
ਅੱਛਾ, ਨਵੇੜਤਾ।
ਮਿਲਣ ਮਾਂ ਪੱਕਾ ਹੀ ਮਿਲੀ ਮਲਾਪ ਕਰੀ ਚੱਲ ਉੱਥੇ ਬੈਠੀ ਹੁਣ ਮੈਂ ਕਿਹਾ।
ਹਾਂ, ਇਹ ਤਾਂ ਹੈ।
ਹਾਂ, ਕਰ ਲਾ, ਬਾਹਾਂ ਆਕੜੀਆਂ ਪਈਆਂ ਸੀ ਵਾਲੀਆਂ ਭਰਾ ਭਰਜਾਈ ਕੰਨੀਓ।
ਅੱਛਾ, ਹਾਂ ਇਹ ਤਾਂ ਹੈ।
ਹਾਂ, ਹੁਣ ਲਿਆਉਣਾ ਕਰਨਾ ਕਿਹੜਾ, ਪੱਤਾ ਹੀ ਕੱਟ ਦਾਂਗੇ।
ਹਾਂ। ਅੱਛਾ, ਕੀ ਕਹਿੰਦੇ ਨੇ ਫਿਰ ਹੁਣ ਘਰ ਦੇ?
ਕਹਿੰਦੇ ਤਾਂ ਕੀ ਆ, ਮੁੰਡਾ ਇਹਨੂੰ ਉਹਨਾਂ ਦਾ ਫੋਨ ਫਾਨ ਆਇਆ ਸੀ ਆ ਕਿ ਅਸੀਂ ਆਉਣੇ ਆਂਗੇ।
ਹੂੰ।
ਮੈਂ ਕਿਹਾ ਭਈ ਆਈ ਜਾਣ ਦੇ, ਉਹਨੂੰ ਆਖਿਆ ਤੂੰ ਤਾਂ ਵਗ ਜਾ ਉਹਦੇ ਕੰਮਾਂ ਤੇ, ਪਿੱਛੋਂ ਮੈਂ ਆਪੇ ਗੱਲ ਕਰ ਲੂੰਗੀ।
ਹਾਂ। ਹਾਂ।
ਤੇ ਇੱਕ ਤਾਂ ਤਾਈ ਸੀ ਤੇ ਭਰਾ ਚ ਤਾਂ ਅਣਖੀ ਵਾਲੀ ਆ, ਬੁਲਾਇਆ ਨਹੀਂ ਮੈਨੂੰ।
ਅੱਛਾ। ਹੂੰ। ਅੱਛਾ, ਬੁਲਾਇਆ ਨੀ ਜਮੀ?
ਹਾਂ, ਵੀ ਜੇ ਤੂੰ ਆਇਆ ਹੀ ਐ, ਤੂੰ ਬੁਲਾ ਤਾਂ ਲੈ, ਜਾਂ ਫਿਰ ਤੂੰ ਆਈ ਨਾ, ਫਿਰ ਗੇਟੋਂ ਬਾਹਰ ਹੀ ਖੜ ਜਾ।
ਹਾਂ, ਫਿਰ ਬੁਲਾਉਣ ਦਾ ਤਾਂ, ਹਾਂ, ਬੁਲਾਉਣ ਦਾ ਤਾਂ ਫਰਜ਼ ਸੀ ਫਿਰ ਵੀ, ਧੀ ਵਾਲੇ ਨੀਵੇਂ ਹੁੰਦੇ ਆ।
ਹਾਂ, ਤੇ ਮੇਰੀ ਭੈਣ ਨੂੰ ਐ ਕਰ ਦੋ, ਫਲਾਨਾ ਕਰ ਦੋ। ਮੈਂ ਕਿਹਾ ਭਾਈ ਤੇਰੀ ਭੈਣ ਦੀਆਂ ਕਰਤੂਤਾਂ ਆਪਦੀਆਂ ਨਹੀਂ ਹੈਗੀਆਂ, ਘਰੇ ਰਹਿੰਦੀਆਂ ਸਾਡੇ। ਮੇਰੇ ਪੁੱਤ ਨੂੰ ਸੌ ਆਹ ਜਵਾਬ ਜਿਹਾ ਕਰਦੀ ਸੀਗੀ।
ਹਾਂ, ਤੀਜੇ ਦਿਨ ਤੱਕ ਇਹ ਜਲੂਸ ਕੱਢ ਦਿੰਦੀ ਆ ਬਾਹਰ।
ਪੁੱਛ ਨਾ, ਮੈਂ ਤਾਂ ਨਾ ਉਹੀ ਗੱਲ ਕਿਤੇ ਆਂਢ ਗੁਆਂਢ ਚ ਜਾਣ ਜੋਗਰੀ ਵੀ ਨਹੀਂ ਸੀਗੀ।
ਹੈਂ।
ਹੈਂ, ਉੱਥੇ ਵੀ ਆ ਲੜ ਕੇ ਐਂ ਪਤਾ ਲੱਗਦਾ ਵੀ ਉਹ ਲੜੀ ਜਾਂਦੀ ਹੈਗੀ, ਪਤਨਾ ਉੱਥੋਂ ਵੀ ਉੱਠ ਕੇ ਭੱਜਦੀ।
ਹਾਂ। ਭੈਣੇ ਬਾਹਲੀ ਕਲੇਸ਼ਣ ਸੀਗੀ।
ਬਾਹਲੀ ਪੁੱਛ ਨਾ, ਉਹ ਐ ਵੀ ਜਿੱਦੇ ਦੀ ਹੁਣ ਗਈ ਆ ਨਾ, ਸਾਡੇ ਤਾਂ ਘਰ ਨੂੰ ਸ਼ਾਂਤੀ ਆ ਰਹੀ ਹੈ।
ਹਾਂ ਭੈਣੇ, ਸਾਰਾ ਦਿਨ ਰੰਦ ਵਰਸਾਈ ਰੱਖਦੀ ਸੀਗੀ।
ਹਾਂ, ਪੁੱਛ ਨਾ, ਪਤਾ ਨਹੀਂ ਉਹੀ ਕਹਿੰਦੇ ਹੁੰਦੇ ਭੈਣੇ, ਹਾਂ, ਕਲੇਸ਼ ਦਾ ਮੂੰਹ ਕਹਿੰਦੇ ਕਾਲਾ ਹੁੰਦਾ, ਕੀ ਪਤਾ ਕਿਹਨੂੰ ਲੈ ਕੇ ਬਹਿੰਦੀ ਇੱਥੇ।
ਕਿਹੜੀ ਕਿਹੜੀ ਡੋਲਾ ਸੀ ਉਹ ਤੁਹਾਨੂੰ। ਹਾਂ, ਕਿੰਨੇ ਵਾਰੀ ਦੇਖ ਮੁੰਡਾ ਬਚ ਗਿਆ।
ਹਾਂ, ਮੁੰਡਾ ਤਾਂ ਭੈਣੇ ਸੱਟਾਂ ਵਾਲਾ ਵਾਲਾ ਬਚਿਆ ਹੈਗਾ, ਜਿੰਨਾ ਵੀ ਕਹਿੰਦੇ ਤੂੰ ਐ ਲਾ ਲਾ, ਜਿੱਦੇ ਉਹਦੇ ਉਹਦਾ ਪੋਤੇ ਦਾ ਜਨਮ ਦਿਨ ਸੀ ਮੁਖਤਿਆਰੇ ਦੇ ਦਾ, ਤੇ ਉਹਦੇ ਗਿਆ ਤੇ ਉਹਦੇ ਲੜ ਕੇ ਤੋਰਿਆ, ਤੇ ਉਹਦੇ ਕਹਿੰਦਾ ਮਾਂ, ਕਹਿੰਦਾ ਮੋਟਰਸਾਈਕਲ ਗੱਡੀ ਦੇ ਵਿੱਚ ਵੱਜਣਾ ਸੀ, ਕੁਦਰਤੀ ਬ੍ਰੇਕ ਲੱਗ ਗਏ।
ਹਾਂ, ਹੋਰ। ਹਾਂ, ਲੈ ਦੱਸ। ਨਹੀਂ ਭੈਣੇ, ਕੱਚ ਕੱਚ ਸਾਰਾ ਦਿਨ ਮਾੜੀ ਹੁੰਦੀ ਹੈ, ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ।
ਹਾਂ, ਹੋਰ ਕੀ ਨਾ, ਉਹੀ ਗੱਲ ਭੈਣੇ, ਆ ਕਿਚ ਕਿਚ ਨੇ ਤਾਂ ਸਾਨੂੰ ਇੱਥੋਂ ਤੱਕ ਲਿਆਂਦਾ ਇਹਦੀ ਨੇ। ਉਹੀ ਗੱਲ ਪਹਿਲਾਂ ਵਧੀਆ ਸੀ ਹਜੇ ਆਪਦੀ।
ਹਾਂ, ਇਹ ਤਾਂ ਹੈ ਭੈਣੇ। ਕੋਈ ਆਹ ਕਾਟੋ ਕਲੇਸ਼ ਤਾਂ ਨਹੀਂ ਸੀ ਘਰ 'ਚ?
ਆਏ ਤੋਂ ਕਾਟੋ ਕਲੇਸ਼ ਨਹੀਂ ਸੀ। ਆ ਮਨਿੰਦਰ ਨੇ ਆਹ ਜਿਹਾ ਰਿਸ਼ਤਾ ਕਰਵਾਇਆ ਤਾਂ ਕਹੀ ਗਈ ਕਿ ਵਧੀਆ ਹੈ, ਵਧੀਆ ਹੈ। ਉਹੀ ਗੱਲ ਦੇਖਣ ਨੂੰ ਤਾਂ ਆਪ ਨੂੰ ਵੀ ਵਧੀਆ ਲੱਗੀ ਜਦੋਂ ਮਾਂ ਪਿਓ ਨੀ ਭਰਾ ਭਰਜਾਈ ਆ ਵੀ ਹਨਾ।
ਹਾਂ। ਹਾਂ।
ਤੇ ਆਹ ਕਿਹੜਾ ਕੋਈ ਵਿੱਚ ਵੜਿਆ ਹੁੰਦਾ ਹੈਗਾ। ਤੇ ਦੇਖੀ ਤਾਂ ਮਹੀਨਾ 20 ਦਿਨ ਵਧੀਆ ਕੰਮ ਕੀਤਾ, ਉਸ ਤੋਂ ਬਾਅਦ ਤਾਂ ਤੈਨੂੰ ਪਤਾ ਉਂਗਲਾਂ ਤੇ ਨਚਾਏ ਆ ਅਸੀਂ।
ਫੇਰ ਭੈਣੇ, ਮਨਿੰਦਰ ਤਾਂ ਆਪ ਤੈਨੂੰ ਹੀ ਨਿੰਦੀ ਆ ਹੁਣ।
ਮਾਂ ਪੁੱਤ। ਉਹ ਫਿਰ ਨਿੰਦੂਗੀ ਭੈਣੇ, ਉਹੀ ਗੱਲ ਆ ਕਿ ਫਿਰ ਉਹਨੇ ਰਿਸ਼ਤਾ ਕਰਵਾਇਆ ਤੇ ਤਾਂ ਸਾਨੂੰ ਹੀ ਨਿੰਦੂ, ਆਦੇ ਭਾਂਡੇ ਨੂੰ ਘੁਮਿਆਰ ਸਲਾਊਗਾ।
ਥਾਂ ਤੇ ਤੈਨੂੰ ਭੰਡਦੀ ਐ, ਤੈਨੂੰ ਭੰਡਦੀ ਐ ਥਾਂ ਥਾਂ ਤੇ।
ਆਦੇ ਭਾਂਡੇ ਨੂੰ ਨੀ ਘੁਮਿਆਰ ਸਲਾਉਂਦਾ ਹੁੰਦਾ, ਆਹ ਨਿੰਦਦਾ ਹੁੰਦਾ ਤੇ ਦੂਜੇ ਨੂੰ ਹੀ ਨਿੰਦਦਾ ਹੁੰਦਾ, ਦੇਖ।
ਇਹ ਤਾਂ ਹੈ ਭੈਣੇ, ਆਪਦੀ ਨੂੰ ਸਰਾਹੂਗੀ।
ਹਾਂ, ਉਹ ਤਾਂ ਆਪਦੇ ਨੂੰ ਸਲਾਉਂਦਾ ਹੁੰਦਾ ਹੈਗਾ। ਚੱਲ ਕੋਈ ਨਾ ਭੈਣੇ, ਜੇ ਕੋਈ ਨਿੰਦਦੀ ਹੈ ਨਿੰਦ ਲਾਂਦੇ, ਫਿਰ ਮੇਰਾ ਕੀ ਲੈ ਜੂਗੀ।
ਫਿਰ ਇਹ ਤਾਂ ਹੈ ਭੈਣੇ।
ਹੁਣ ਭੈਣੇ ਸਾਰਾ ਦਿਨ ਕੁੱਤੇ ਕਲੇਸ਼ ਤਾਂ ਹੁੰਦਾ ਨਹੀਂ। ਹੁਣ ਮੇਰੇ ਪੁੱਤ, ਜੇ ਮੇਰਾ ਪੁੱਤ ਕੁਛ ਖਾ ਕੇ ਮਰ ਗਿਆ, ਮੈਂ ਕਿਹਦੇ ਲੈਣ ਦੇਣ ਨੂੰ ਆ, ਹੈ? ਆ ਡੋਲੀ ਪੱਲੇ ਰਹਿ ਜਾਣਗੇ ਸਾਡੇ ਤਾਂ।
ਕੀ ਬਣਦਾ ਫਿਰ?
ਹਾਂ, ਆ ਕੇ ਮੂੰਹ ਧੋਇਆ, ਉਹ ਹੋਇਆ ਬਸ।
ਉਹ ਭੈਣੇ, ਉਹਨੂੰ ਤਾਂ ਹੋਰ ਜੁੜ ਜੂਗਾ, ਫਿਰ ਤੈਨੂੰ ਪੁੱਤ ਨਹੀਂ ਜੁੜਨਾ।
ਮੈਨੂੰ ਪੁੱਤ ਨਹੀਂ ਸੀ ਹੋਣਾ ਭੈਣੇ, ਤਾਂ ਕਰਕੇ ਆਪਾਂ ਤਾਂ ਭਾਈ ਉਹਨਾਂ ਦੇ ਮੂਹਰੇ ਲਾ ਕੇ ਤਾਂ ਤੋਰਤੀ ਸੀ। ਮੈਂ ਤਾਂ ਆਖਿਆ ਮਨਿੰਦਰ ਨੂੰ ਲੈ ਜਾ ਭਾਈ।
ਹਾਂ, ਇਹ ਤਾਂ ਹੈ ਭੈਣੇ, ਫਿਰ ਠੀਕ ਆ ਬਸ।
ਜੇ ਕੋਈ ਗੱਲ ਕਰਨੀ ਹੁੰਦੀ ਤਾਂ ਚੱਜ ਦੀ ਅੱਜ ਕਰਕੇ ਜਾਂਦੇ।
ਹਾਂ, ਚੱਲ ਦੋ ਭੈਣ ਭਾਈਆਂ ਨੂੰ ਲਿਆ ਕੇ ਕੋਈ ਬਸਣ ਬਸਾਉਣ ਵਾਲੀ ਗੱਲ ਕਰਦੇ।
ਨਾ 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 ਨਾ, ਕੜੇ ਸੰਪਾਂ ਤੇ ਉਤਰਿਆ ਸੱਚ ਲੈ, ਤੈਨੂੰ ਮੈਂ ਉਹਦੇ ਦਿਖਾਈਆਂ ਹੀ ਸੀ ਸੰਪਾਂ।
ਹਾਂ।
ਕਿੰਨੀਆਂ ਕੁ ਨਿੱਗਰ ਸੀ ਉਹ।
ਪੱਤ ਤਾਂ ਹੈਗਾ।
ਪੱਤ ਸੀਗੇ ਦੇਖ। ਤੇ ਜਿਹੜਾ ਮੇਰੇ ਪੁੱਤ ਨੂੰ ਕੜਾ ਪਾਇਆ ਸੀਗਾ ਤੇ ਉਹ ਕਿੰਨਾ ਕਹੋ ਸੀਗਾ, ਹਾਂ, ਇਹ ਲਿਚਕ ਲਿਚਕ ਕਰਦਾ ਸੀਗਾ ਉਹ ਵੀ।
ਵਾਲ ਖਾਈ ਖੜਾ ਸੀ ਉਹ।
ਹਾਂ, ਤੇ ਕਹਿੰਦੀ ਉਹ ਕਿਸ ਦਾ ਘਰ ਭਰਤਾ ਤੇਰਾ ਫਲਾਨਾ। ਮੈਂ ਕਿਹਾ ਭਾਈ ਸਾਡਾ ਨਾਂ ਨਹੀਂ ਹੈਗਾ, ਜਿਹੜੇ ਮੇਰੇ ਪੁੱਤ ਨੇ ਕਮਾਈ ਕਰਕੇ ਹੱਡ ਕਾਲੇ ਕੀਤੇ ਨੇ, ਇੱਥੋਂ ਤੱਕ ਆ ਗਿਆ, ਉਹ ਨਾਂ ਨਹੀਂ ਹੈਗਾ ਹਜੇ।
ਤੁਹਾਡਾ ਹੀ ਨਾਂ ਹੈਗਾ ਕਹਿੰਦੇ ਫਿਰ ਹੁਣ ਤਾਂ।
ਉਹੀ ਗੱਲ ਫੇਰ, ਧੀ ਵਸਾਉਣ ਵਾਲੇ ਲੱਛਣ ਨਹੀਂ ਨਾ ਹੈਗੇ।
ਨਾ
ਤਾਂ ਕਰਕੇ। ਹੋਰ ਹਰਦੀਪ ਦਾ ਦੱਸ, ਚਾਹ ਪੀਵੇਂਗੀ ਭੈਣੇ?
ਨਾ ਚਾਹ? ਚਾਹ ਨਹੀਂ ਪੀਂਦੀ, ਕੰਮ ਪਿਆ ਮੇਰਾ, ਮੈਂ ਤਾਂ ਬਸ ਆਈ ਆਈ ਸੀਗੀ ਤੈਨੂੰ।
ਬਸ ਨਹੀਂ, ਮੈਨੂੰ ਲੱਗਦਾ ਤੇਰੇ ਵੀ ਗੋਲਾ ਹੀ ਬਣ ਜਾਂਦਾ।
ਨਹੀਂ, ਮੈਂ ਕਿਹਾ ਮੈਂ ਦੱਸਿਆ ਵਾ, ਮਨਿੰਦਰ ਤਾਂ ਤੈਨੂੰ ਹੀ ਥਾਂ ਥਾਂ ਤੇ ਭੰਡੀ ਜਾਂਦੀ।
ਨਹੀਂ ਚੱਲ ਕੋਈ ਨਾ, ਜੇ ਮਨਿੰਦਰ ਸਾਨੂੰ ਭੰਡਦੀ ਹੈ ਨਾ ਤੇ ਭੰਡ ਲਾਣ ਦੇ।
ਚੱਲ ਭੰਡ ਲਾਣ ਦੇ ਫਿਰ, ਤੇਰਾ ਕੀ ਕਰ ਦੂਗੀ ਫਿਰ ਹੁਣ?
ਸਾਡਾ ਕੀ ਕਰ ਲੂਗੀ? ਮੇਰੇ ਪੁੱਤ ਨੂੰ ਕਿਹੜਾ ਰਿਸ਼ਤੇ ਨਹੀਂ ਆਉਂਦੇ? ਹੱਥ ਨੂੰ 50 ਰਿਸ਼ਤੇ ਵਾਲੇ ਆਉਂਦੇ ਨੇ, ਮੈਂ ਤਾਂ ਮੋੜਦਾ ਨਹੀਂ ਹੈ।
ਰਿਸ਼ਤਾ ਤਾਂ ਹੋ ਹੀ ਜਾਣਾ।
ਹੋ ਹੀ ਜਾਊਗਾ ਅੱਜ ਨਾ ਸਵੇਰ ਭੈਣੇ।
ਕਿਹੜਾ ਜਾਇਦਾਦ ਘੱਟ ਆ ਵੀ ਰਿਸ਼ਤਾ ਨਾ ਹੋਊਗਾ? ਬਥੇਰਾ
ਇਹ ਤਾਂ ਹੈ, ਨਾਲੇ ਨਹੀਂ ਪਤਾ ਕੋਈ ਸੌ ਦੁੱਗਣੇ ਵਧਗਾ ਆ ਜੇ ਤੋਂ।
ਇਹ ਤੋਂ ਤਾਂ ਚੰਗੀ ਹੀ ਆਊਗੀ।
ਹਾਂ।
ਕਲੇਸ਼ਣ ਤੋਂ।
ਕਲੇਸ਼ਣ ਤੋਂ, ਉਹੀ ਗੱਲ, ਨਾਲੇ ਆਪਦਾ ਚੁੱਲ੍ਹਾ ਸੁੱਟੂਗਾ। ਆ ਹੁਣ ਜਿੱਦੇ ਦਾ ਮੁੰਡਾ ਵਿਆਹਿਆ ਸੀ ਨਾ, ਸੋਖਣੀ ਸੀ ਤੇ ਚੁੱਲ੍ਹੇ 'ਚ ਆਪ ਨਹੀਂ ਫੋਕਣਾ ਪੈਂਦਾ
ਹੋਰ ਆਪ ਸਾਰਾ ਦਿਨ ਮੈਂ ਤਾਂ ਜਦੋਂ ਆਉਂਦੀ ਸੀ ਸਿਰ ਕੁਸੋਈ ਆਪੇ ਫਿਰ।
ਉਹੀ ਹਾਲ ਹੈ ਭੈਣੇ। ਆ ਹੁਣ ਤਾਂ ਨਾਲ ਚੁੱਲ੍ਹਾ ਵੀ ਛਡਾਤਾ ਸੀ ਅਸੀਂ ਕੁੱਤੀ ਦਾ, ਆ ਗੈਸ ਗੂਸ ਸਾਰੇ ਕੋਈ ਕਹਤਾ ਸੀ ਰੋਟੀ ਇਹ ਤੇ ਕਰ ਲਿਆ ਕਰ, ਤਾਂ ਵੀ ਨਹੀਂ ਭਈ ਮਾਣ ਸੀਗੀ।
ਨਾ ਨਾ, ਕਾਹਨੂੰ ਲੋਟ ਆਉਂਦੀ ਆ।
ਹਾਂ, ਤਾਂ ਵੀ ਨੀ
ਭੈਣੇ, ਉਹ ਨਹੀਂ ਲੋਟ ਆਉਂਦੀ, ਆਪਦਾ ਨਿਬੇੜ ਲਓ।
ਨਾ ਨਾ, ਅਸੀਂ ਤਾਂ ਭੈਣੇ ਉਹੀ ਗੱਲ ਆ, ਲਾਤਾ ਸੰਗਲ।
ਹੋਰ ਚੱਲ।
ਹਾਂ, ਲਾਤਾ ਸੰਗਲ ਅਸੀਂ ਤਾਂ ਹੁਣ।
ਚੱਲ ਚੰਗਾ ਭੈਣੇ, ਫਿਰ ਮੈਂ ਵੀ
ਚੰਗਾ ਨੀ, ਆਉਂਦੀ ਜਾਂਦੀ ਰਿਹਾ ਕਰ, ਮੇਰਾ ਜੀ ਲੱਗ ਜਾ ਕਰੂਗਾ ਨਾਲੇ।
ਕੋਈ ਨਾ ਕੋਈ ਨਾ, ਮੈਂ ਮਾਰੂ ਗੇੜਾ।
ਚੰਗਾ, ਹੋਈ ਨਾ ਕਿਸੇ ਦਾ ਲੜ ਜੀ। ਹਾਏ ਦੇਖ ਲੈ, ਕੰਜਰੀ ਭਰਿੰਡ ਬਣੀ ਫਿਰਦੀ ਅੱਜ। ਚਾਹ ਦੀ ਘੁੱਟ ਕਿਹਾ, ਚਾਹ ਨਹੀਂ ਪੀ ਕੇ ਗਈ, ਉਹਦੇ ਬਹਾਨੇ ਨਾਲ ਮੈਂ ਘੁੱਟ ਪੀ ਲਾ ਦੀ। ਚੱਲ ਛੱਡ ਪਰੇ, ਕੰਮ ਕਰਾਂਗੇ ਸੀ ਇਹਨੂੰ ਨਾ ਇੱਧਰ ਨੂੰ ਕਰਕੇ।
ਆਏ ਨਹੀਂ ਹੈਗੇ ਲੈ ਤਾਈ ਵਰਗੇ ਤਾਂ।
ਨਹੀਂ ਪੁੱਤ, ਆ ਗਈ।
ਆ ਗਏ ਤਾਈ?
ਕੀ ਬੋਲੇ ਤਾਈ?
ਨਹੀਂ, ਕੀ ਬੋਲਾਂ, ਕੀ ਦੱਸਾਂ, ਕੀ ਨਹੀਂ ਬੋਲੇ। ਤੂੰ ਤਾਂ ਪੁੱਤ ਧੰਨ ਦੀ ਤਕੜੀ ਜਿਹੜੀ 2 ਸਾਲ ਕੱਟ ਲਏ। ਨਹੀਂ, ਇੰਨੀ ਤੇਜ਼ ਤੇਰੀ ਸੱਸ, ਇੰਨੀ ਤੇਜ਼। ਮੁੰਡਾ ਤਾਂ ਮਿਲਿਆ ਨਹੀਂ ਸਾਨੂੰ ਘਰੇ।
ਕਿਉਂ?
ਸਾਡੇ ਤਾਂ ਉਹਨੇ ਪੱਬ ਨਹੀਂ ਲੱਗਣ ਦੇ ਤੇ ਸਾਰਿਆਂ ਦੇ।
ਉਹ ਤਾਂ ਤਾਈ ਪ੍ਰਗਟ ਤਾਂ ਉਹਨੇ ਆਪ ਹੀ ਭੇਜਿਆ ਹੋਣਾ, ਕਿਉਂਕਿ ਜਦੋਂ ਤੁਸੀਂ ਆਏ ਸੀ ਇੱਕ ਦਿਨ, ਉਹਦੇ ਵੀ ਉਹਨੇ ਸਾਨੂੰ ਚਾਲ ਨਾਲ ਹੀ ਭੇਜਤਾ ਸੀਗਾ।
ਉਹ ਤਾਂ ਹੈ ਨਹੀਂ ਸੀ ਬਈ। ਮਸੀਂ ਜੇ ਅਸੀਂ ਸੰਧਾਰਾ ਦੇਣ ਗਏ ਨਾ, ਉਹਦੇ ਵੀ ਕਹਿੰਦੇ ਤੁਸੀਂ ਕੱਪੜੇ ਲੈਣ ਵਗ ਜਾਓ, ਨਾਲੇ ਪ੍ਰਗਟ ਨੂੰ ਫੋਨ ਕਰੇ ਵੀ ਸੋਨੀ ਨੂੰ ਦੱਸ ਦੇ ਵੀ ਅਸੀਂ ਆਉਣਾ।
ਹਾਂ, ਹਾਂ, ਟਾਲਦੀ ਆ ਜਾਣ ਕੇ।
ਹਾਂ, ਉਹ ਮੈਨੂੰ ਵੀ ਉਹਨੇ ਦੱਸਿਆ ਨਹੀਂ ਉਹਦੇ।
ਦੱਸ।
ਤੇ ਉਹਦੇ ਵੀ ਅਸੀਂ ਵਗ ਗਏ ਸੀਗੇ ਘਰੋਂ।
ਬਹੁਤ ਤੇਜ਼ ਆ ਪੁੱਤ, ਬਾਹਲੀ ਤੇਜ਼ ਆ।
ਫਿਰ ਮੰਨੀ ਨਹੀਂ ਹੈਗੀ ਤਾਈ?
ਨਾ, ਉਹ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਮੰਨੀ ਆਖਿਆ ਬੜੀ ਆਖਿਆ।
ਫਿਰ ਹੁਣ ਮੇਰਾ ਕੀ ਬਣੂਗਾ?
ਉਹ ਕੋਈ ਨਹੀਂ, ਉਹ ਸਦਾ ਤਾਂ ਨਹੀਂ ਬੈਠੀ ਰਹੂ। ਮੈਂ ਕਹਿ ਕੇ ਆਈ ਆ ਇਹ ਗੱਲਾਂ, ਮੈਂ ਕਿਹਾ ਵਸਾਉਂਗੀ ਤਾਂ ਧੀ ਨੂੰ ਇੱਥੇ ਹੀ, ਜਾਏ ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ। ਕਹਿੰਦੀ ਮੈਂ ਨਹੀਂ ਆਦੀ ਇੱਥੇ ਵੜਨ ਦਿੰਦੀ। ਮੈਂ ਕਿਹਾ ਕੋਈ ਨਹੀਂ, ਭੋਗ ਪੈ ਜੂਗਾ ਤੇਰਾ ਉਦੋਂ ਸਹੀ, ਫਿਰ ਅਸੀਂ ਉਹਨਾਂ ਚਿਰ ਇੰਤਜ਼ਾਰ ਕਰਾਂਗੇ।
ਸੋਨੀ, 20-22 ਸਾਲ ਕੱਟ ਕੇ ਕੀ ਹੋ ਜੂ, ਸਾਲ ਕੱਟ ਲੇਂਗੇ ਤਾਂ ਤੇਰਾ ਆਪਦਾ ਘਰ ਆ, ਤੈਨੂੰ ਐ ਕਦੇ ਆਖਿਆ ਵੀ ਹੈ ਨਹੀਂ।
ਹਾਂ, ਕੋਈ ਨਹੀਂ,
ਬਹਿ ਜਾ, ਕੋਈ ਨਾ, ਉਹਨਾਂ ਨਾਲ ਕਰਾਂਗੇ ਗੱਲ, ਨਿਬੇੜਦੇ ਨਹੀਂ, ਨਾਲੇ ਉੱਥੇ ਹੀ ਰੱਖਾਂਗੇ।
ਆ ਘਰ ਤੇਰਾ ਹੀ ਹੈ ਨਾ, ਜਿੰਨ ਚਿਰ ਮਰਜ਼ੀ ਰਹੀ।
ਬਾਈ ਉਹ ਗੱਲ ਹੋਰ ਸੀ, 20-22 ਸਾਲ ਕੱਟੀ ਐਂ ਤਾਂ ਜੇ ਤੁਸੀਂ ਮੈਨੂੰ 30 ਸਾਲ ਨਾ ਵਿਆਹੁੰਦੇ, ਪਰ ਜਦੋਂ ਇੱਕ ਧੀ ਨੂੰ ਵਿਆਹ ਜਾਂਦੇ ਨੇ ਨਾ, ਉਹ ਸਹੁਰੇ ਵਗ ਜਾਂਦੀ ਆ, ਸਹੁਰਿਆਂ ਤੋਂ ਆ ਕੇ ਰਹਿਣਾ ਬਹੁਤ ਔਖਾ ਹੁੰਦਾ ਗਾ।
ਕੋਈ ਨਾ ਸੁਣ, ਨੱਕ ਨਾਲ ਲਕੀਰਾਂ ਉਹਨਾਂ ਦੀ ਕਢਾਵਾਂਗੇ, ਉਹਨਾਂ ਨੂੰ ਪਤਾ ਲੱਗੂ ਵੀ ਸਾਡੀ ਗਲਤੀ ਸੀ, ਫੇਰ ਪਤਾ ਲੱਗੂ।
ਜੇ ਐ ਪੋਲੇ ਪੈ ਗਏ ਫੇਰ ਤਾਂ ਬਸ, ਹੋਰ ਉਹਨੂੰ ਕੀ ਚਾਹੀਦਾ? ਉਹ ਤਾਂ ਕਹੀਂ ਤਲਾਕ ਦੇ। ਮੈਂ ਦੇਖ ਲਾ, ਮੈਂ ਤਾਂ ਕਿਹਾ ਹੀ, ਮੈਂ ਕਿਹਾ ਜੇ ਤੇਰੇ ਆਪ ਦੀ ਧੀ ਹੁੰਦੀ ਨਾ ਫੇਰ ਤੈਨੂੰ ਪਤਾ ਲੱਗਦਾ। ਹੁਣ ਤੈਨੂੰ ਕੀ ਸੇਕ ਲੱਗਦਾ? ਮੈਂ ਕਿਹਾ
ਮੈਂ ਨੀ ਤਾਈ ਤਲਾਕ ਲੈਣਾ। ਕਹਿੰਦੇ ਹੁੰਦੇ ਨੇ ਨਾ, ਪੇਕਿਆਂ ਦੇ ਘਰੋਂ ਤਾਂ ਧੀ ਦੀ ਡੋਲੀ ਉੱਠਦੀ ਹੈ ਤੇ ਸਹੁਰਿਆਂ ਦੇ ਘਰੋਂ ਅਰਥੀ। ਫਿਰ ਮੈਨੂੰ ਖਾ ਕੇ ਮਰਨਾ ਮਨਜ਼ੂਰ ਉੱਥੇ ਜਾ ਕੇ ਕੁਛ, ਪਰ ਮੈਂ ਤਲਾਕ ਨਹੀਂ ਲੈਣਾ।
ਕਿਉਂ ਖਾ ਕੇ ਮਰੇ? ਤੇਰੇ 'ਚ ਕੋਈ ਉਹ ਹੈਗਾ ਵੀ ਕੋਈ ਆਇਆ ਵਾ ਤੇਰੇ 'ਚ? ਤੂੰ ਕਿਉਂ ਖਾ ਕੇ ਮਰੇ? ਖਾ ਕੇ ਮਰਨ ਤੇਰੇ ਬੈਰੀ। ਤੂੰ ਇੱਥੇ ਪੇਕਿਆਂ ਦੇ ਘਰੇ ਰਹਿ ਮੌਜ ਨਾਲ। ਕੋਈ ਨਹੀਂ, ਮੈਂ ਕਹਿ ਕੇ ਆਈ ਹਾਂ ਜੱਟੀ ਨੂੰ ਵੀ ਕੋਈ ਨਹੀਂ, ਧੀ ਤਾਂ ਮੈਂ ਆਪਦੀ ਇੱਥੇ ਹੀ ਵਸਾਉਂਗੀ। ਕੀ ਗੱਲਾਂ ਕਰਦੀ ਐ ਤੂੰ? ਮੈਂ ਤਾਂ ਬਹੁਤ ਸੁਣਾਈਆਂ ਅੱਜ।
ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਉਹਦਾ, ਜਿਹੜੀ ਗੱਲ ਉਹਨੇ ਕਹਿਤੀ ਨਾ ਉਹ ਪਕਾ ਕੇ ਰਹਿੰਦੀ ਆ।
ਕੋਈ ਨਹੀਂ, ਫਿਰ ਮੈਂ ਵੀ ਪਕਾ ਕੇ ਰਹੂੰਗੀ, ਮੈਂ ਕਿਹੜਾ ਘੱਟ।
ਕੋਈ ਨਾ ਕੁੜੀਏ, ਬੈਠੇ ਆ।
ਫਿਰ ਤੁਸੀਂ ਪ੍ਰਗਟ ਨਾਲ ਤੇ ਇੱਕ ਵਾਰ ਗੱਲ ਕਰਨੀ ਸੀ, ਪੁੱਛਿਆ ਨਹੀਂ ਕਦੋਂ ਆਊਗਾ?
ਪੁੱਤ ਮਿਲੇ ਹੀ ਨਹੀਂ, ਹੈ ਹੀ ਨਹੀਂ ਘਰੇ, ਉਹ ਟਾਲਦੀ ਆ, ਬਾਹਲੀ ਚਲਾਕ ਹੈ।
ਤੁਸੀਂ ਤੁਸੀਂ ਫੋਨ ਨਹੀਂ ਲਾ ਕੇ ਦੇਖਿਆ ਬਾਈ?
ਫੋਨ ਤਾਂ ਕੱਟਦਾ ਨਾ, ਮੇਰਾ ਫੋਨ ਤਾਂ ਚੱਕਦਾ ਨਹੀਂ ਘਰ।
ਹਾਂ
ਕੀ ਪਤਾ ਹੁਣ ਕਿਵੇਂ ਮੰਨੂਗੀ। ਮੈਨੂੰ ਵੀ ਉਦੋਂ ਉਹਨੇ ਅੰਦਰ ਵੜਨ ਨਹੀਂ ਦਿੱਤਾ, ਮੈਨੂੰ ਮਾਸੀ ਲੈ ਕੇ ਗਈ ਸੀ।
ਤੂੰ ਟੈਨਸ਼ਨ ਨਾ ਲੈ, ਕੋਈ ਨਾ, ਪ੍ਰਗਟ ਨਾਲ ਕਦੇ ਮਨਿੰਦਰ ਨੂੰ ਕਹਿ ਕੇ ਬਾਹਰ ਬਾਜ਼ਾਰ 'ਚ ਮਿਲਿਆ ਆਪਾਂ ਗੱਲ ਕਰ ਲਾਂਗੇ, ਮੈਂ ਇਕੱਲਾ ਕਰ ਲਊ।
ਹਾਂ ਪੁੱਤ, ਹਾਂ ਗੱਲ ਤੇਰੀ ਵਧੀਆ ਲੱਗੀ।
ਸ਼ਹਿਰ ਸ਼ੂਰ 'ਚ ਕਿਤੇ ਮਿਲਿਆ ਉਦੋਂ ਗੱਲ ਕਰਾਂਗੇ ਵੀ ਐਂ। ਹਾਂ,
ਬਾਰ-ਬਾਰ ਗੱਲ ਕਰ ਉਹਦੇ ਨਾਲ, ਕੀ ਪਤਾ ਉਹਨੂੰ ਪਤਾ ਹੀ ਨਾ ਹੋਵੇ ਵੀ ਮੇਰੀ ਮਾਂ ਐ ਕਰਦੀ ਐ। ਉਹਨੂੰ ਕੀ ਪਤਾ ਹੈ ਵਿਚਾਰੇ ਨੂੰ, ਨਾ ਹੀ ਮੁੰਡਾ ਉਹ ਹੈ।
ਜਾਂ ਕਿਸੇ ਕਿਸੇ ਬੰਦੇ ਨੂੰ ਕਹਿ ਦਾਂਗੇ ਕਦੇ ਵੀ ਐਂ ਕਰਕੇ ਪ੍ਰਗਟ ਨੂੰ ਇਕੱਲੇ ਨੂੰ ਮਿਲਣਾ।
ਹਾਂ, ਬਾਰ-ਬਾਰ ਮਿਲੀ ਤੂੰ।
ਹਾਂ,
ਕੀ ਪਤਾ ਹੈ ਕਿਉਂ ਕਰਦੀ। ਮੈਂ ਤਾਂ ਕੰਮ ਵੀ ਸਾਰਾ ਆਪ ਕਰਦੀ ਸੀ, ਮੈਂ ਤਾਂ ਕਦੇ ਕੰਮ ਨੂੰ ਵੀ ਨਹੀਂ ਉਹਨੂੰ ਕਿਹਾ ਸੀ।
ਉਹ ਤਾਂ ਕਹਿੰਦੀ ਡੱਕਾ ਨਹੀਂ ਤੋੜਦੀ ਸੀ ਤੁਹਾਡੀ ਕੁੜੀ ਤਾਂ, ਕੰਮ ਕਿਹੜਾ ਆਉਂਦਾ ਇਹਦੀ ਉਹਨੂੰ?
ਝੂਠ ਮਾਰਦੀ ਆ ਤਾਈ, ਸਾਰਾ ਦਿਨ ਮੰਜੇ ਤੇ ਬਹਿ ਕੇ ਹੁਕਮ ਚਲਾਉਂਦੀ ਸੀ, ਜੋ ਜੋ ਕਹਿੰਦੀ ਸੀ ਮੈਂ ਤਾਂ ਉਹੀ ਕੰਮ ਕਰਦੀ ਸੀ।
ਪਈ ਤਾਂ ਐਡੀ ਤਕੜੀ ਐ ਨਰੋਈ ਢੱਠੇ ਵਰਗੀ ਪਈ ਹੈਗੀ, ਉਹਨੂੰ ਹੋਇਆ ਕੀ ਹੈ? ਤੇ ਤੂੰ ਕਿਉਂ ਕਰਦੀ ਸੀ ਫਿਰ ਕੰਮ ਉਹਦੇ ਮੂਹਰੇ ਮੂਹਰੇ? ਉਹਦੇ ਕੀ ਹੱਥ ਪੈਰ ਟੁੱਟੇ ਹੋਏ ਸੀ ਫਿਰ?
ਮੈਨੂੰ ਤਾਂ ਐ ਸੀ ਵੀ ਮੈਨੂੰ ਕਿਸੇ ਹਿਸਾਬ ਨਾਲ ਵਸਾ ਲੈਣ ਇਹ, ਚੱਲ ਕੰਮ ਦਾ ਕੀ ਆ।
ਹਿਸਾਬ ਤਾਂ ਉਹ ਕਹਿੰਦੇ ਹੁੰਦੇ ਆ ਵੀ ਭਾਈ ਤੇਰੇ ਤਾਂ ਬਾਹਲੇ ਐਬ ਨੇ, ਬਹੁਤ ਕੁਝ ਗਲਤ ਕੰਮ ਕੀਤੇ ਤੂੰ, ਫਿਰ ਤਾਂ ਤੂੰ ਡਰੇ। ਤੂੰ ਕਿਉਂ ਡਰੀ? ਉਹਨੂੰ ਮੂੰਹ ਪੈ ਗਿਆ।
ਮੈਂ ਕਰਦੀ ਵੀ ਕੀ, ਮੈਨੂੰ ਤਾਂ ਗੇਟੋਂ ਅੰਦਰ ਹੀ ਨਹੀਂ ਹੋਣ ਦਿੱਤਾ। ਮੈਂ ਤਾਂ ਗੇਟ ਖੜਕਾ ਕੇ ਮੁੜ ਆਈ। ਇੰਨੇ ਹਾੜੇ ਕੱਢੇ ਮੈਂ ਉਹਦੇ ਵੀ ਮੈਨੂੰ ਇੱਕ ਵਾਰ ਮੇਰੀ ਗੱਲ ਸੁਣ ਲੈ, ਨਾ ਮੈਨੂੰ ਪ੍ਰਗਟ ਨਾਲ ਗੱਲ ਕਰਨ ਦਿੱਤੀ।
ਪ੍ਰਗਟ ਘਰੇ ਸੀ ਜਦੋਂ ਤੁਸੀਂ ਗਏ ਹੋ?
ਪਤਾ ਨਹੀਂ ਕਿੱਥੇ ਸੀਗਾ।
ਹੋਣਾ ਨਹੀਂ ਵੀਰ ਘਰੇ ਉਹ, ਨਹੀਂ ਉਹ ਬਾਹਰ ਤਾਂ ਖੋਲਦਾ ਹੀ ਹੋਣਾ ਨਹੀਂ ਘਰੇ।
ਹੁਣ ਤਾਂ ਡੱਕਰ ਦੀ ਆ ਤਾਈ ਕਰੀਏ ਕੀ, ਹੁਣ ਤਾਂ ਪਹਿਲਾਂ ਡੱਕਰ ਟਾਲਦੀ।
ਟਾਲਦੀ ਆ। ਟਾਲਦੀ ਆ, ਬਾਹਲੀ ਹੁਸ਼ਿਆਰ ਹੈ।
ਇਹ ਸੱਸ ਇਹਦੀ ਸੱਸ ਨਹੀਂ ਪੈਰ ਲੱਗਣ ਦਿੰਦੀ।
ਪਤਾ ਲੱਗਦਾ ਨਾ ਸਾਨੂੰ ਪੁੱਤ, ਪਾਣੀ ਦਾ ਗਲਾਸ ਵੀ ਨਹੀਂ, ਪਾਣੀ ਵੀ ਨਹੀਂ ਪਿਆ ਗਿਆ ਨੂੰ। ਚਾਹ ਤਾਂ
ਹੁਣ ਆਪਾਂ ਕਹਿੰਦੇ ਨੇ ਚਾਹ, ਅੱਜ ਨਹੀਂ ਪੁੱਛਿਆ ਪਾਣੀ, ਤਾਈ ਹੋਰ ਨੂੰ ਨਹੀਂ ਪੁੱਛਿਆ।
ਹਾਂ, ਪਾਣੀ ਵੀ ਨਹੀਂ ਪੁੱਛਿਆ ਸੀ।
ਤੂੰ ਕਹਿੰਦੀ ਤੂੰ ਚਾਹ ਨਹੀਂ ਪੀ ਕੇ ਗਿਆ ਕਰਕੇ ਟੋਪੀਆ ਫੜ ਲਿਆ।
ਬਾਈ ਮੈਨੂੰ ਤਾਂ ਕਿਹਾ ਸੀ, ਮੈਨੂੰ ਇਹ ਗੱਲਾਂ ਦਾ ਕੀ ਪਤਾ। ਕਹਿੰਦੀ ਉਹਨਾਂ ਨੇ ਤਾਂ ਚਾਹ ਨਹੀਂ ਪੀਤਾ, ਪਾਣੀ ਨਹੀਂ ਪੀਤਾ, ਤੇਰੀ ਭਰਜਾਈ ਇੰਨਾ ਬੋਲੀ, ਤੇਰਾ ਭਰਾ ਇੰਨਾ ਬੋਲਿਆ। ਮੈਨੂੰ ਤਾਂ ਇਹ ਗੱਲਾਂ ਉਹਨੇ ਕਹੀਆਂ ਸੀ, ਮੈਂ ਯਕੀਨ ਕਰ ਲਿਆ ਨਾ। ਮੇਰੇ ਨਾਲ ਦੋਨੇ ਮਾਂ ਪੁੱਤ ਇੰਨੇ ਚੰਗੇ ਹੋ ਕੇ ਰਹਿੰਦੇ ਸੀਗੇ, ਮੈਨੂੰ ਤਾਂ ਇਹ ਸੀ ਕਿ ਇਹ ਸਹੀ ਨੇ ਮੇਰੇ ਨਾਲ, ਮੈਂ ਕੀ ਲੈਣਾ ਫਿਰ ਕਿਸ ਤੋਂ। ਪਰ ਇਹ ਤਾਂ ਇੱਕ ਮੇਰਾ ਭੁਲੇਖਾ ਹੀ ਸੀਗਾ।
ਹੈਗੇ ਕਰੀਬ। ਚੱਲ ਦੇਖਦੇ ਹਾਂ ਸੋਨੀ, ਕਰਦੇ ਹਾਂ ਉਹਨਾਂ ਨਾਲ ਕੋਈ ਨਾ ਕੋਈ ਹੀਲਾ ਕਰਾਂਗੇ।
ਪਹਿਲਾਂ ਮਿੱਠੇ ਰਹੇ ਤੇਰੇ ਨਾਲ ਤੇ ਉਹਨਾਂ ਨੇ ਦੇਖ ਲਿਆ ਵੀ ਭਲਾ ਇਹ 'ਚ ਕਿੰਨਾ ਕੁ ਗੁੱਸਾ ਰੱਖਾ ਹੈ, ਕਿੰਨੇ ਕੁ ਪਾਣੀ 'ਚ ਹੈ। ਉਹਨਾਂ ਨੇ ਤੈਨੂੰ ਦੇਖ ਲਿਆ। ਉਹ ਹੁਣ ਮੈਂ ਐਂ ਵੀ ਕਿਹਾ ਵੀ ਜੇ ਤੁਹਾਨੂੰ ਕੋਈ ਦਾਜ ਦੀ ਹੋਰ ਭੁੱਖ ਹੈ, ਹੋਰ ਜਿੱਥੇ ਇੱਥੇ ਇੰਨਾ ਦਿੱਤਾ ਹੋਰ ਦੇ ਦਿਆਂਗੇ। ਕਹਿੰਦੀ ਕੀ ਦਿੱਤਾ ਤੁਸੀਂ? ਮੈਂ ਕਿਹਾ ਕਮਰੇ ਭਰਤੇ, 15 ਤੋਲੇ ਸੋਨਾ ਪਾਤਾ। ਕਹਿੰਦੀ ਕੀ ਅੰਤ ਆਦੀ ਤਾਰਾਂ ਸੀ ਆਦੀ, ਜਿਹੜੇ ਤੁਸੀਂ ਛਾਪਾਂ ਮੀਆਂ ਤਾਰਾਂ ਵਰਗੀਆਂ ਸੀ। ਲੈ ਆਹ ਗੱਲਾਂ ਕਹਿੰਦੀ ਹੈ।
ਹੁਣ ਨਹੀਂ ਬਣਦੀ। ਹੁਣ ਤਾਂ ਮੈਨੂੰ ਐ ਵੀ ਕਹਿੰਦੀ ਸੀ ਕਿ ਮੇਰੇ ਪੁੱਤ ਨੂੰ ਮੈਂ ਹੋਰ ਵਿਆਹ ਲੂੰ, ਉੱਥੋਂ ਇੰਨਾ ਦਾਜ ਲਊਂਗੀ ਟਰੱਕ ਭਰ ਕੇ, ਆਹ ਗੱਲ ਵੀ ਬੋਲਦੀ ਸੀ ਮੈਨੂੰ।
ਸਾਡੇ ਮੂੰਹ ਤੇ ਵੀ ਕਹਿਤਾ, ਸਾਡੇ ਮੂੰਹ ਤੇ ਇਹ ਗੱਲ ਕਹਿ ਤੀ।
ਉਹ ਤਾਂ ਕੁੜੀ ਆਏ ਆ, ਜਿੰਨਾ ਚਿਰ ਤੂੰ ਸਾਈਨ ਨਹੀਂ ਕਰਦੀ ਵਿਆਹ ਕਿਤੇ ਨਹੀਂ ਹੁੰਦਾ। ਆਪਾਂ ਨਿਬੇੜਦੇ ਹਾਂ।
ਹਾਂ, ਆਪਾਂ ਕਿਹੜਾ ਨਿਬੇੜਨਾ।
ਆਪਾਂ ਨਿਬੇੜਨਾ ਇਹ ਗੱਲ 'ਚ।
ਫਿਰ ਬਾਈ ਮੈਂ ਇੱਥੇ ਵੀ ਕਿੰਨਾ ਚਿਰ ਬੈਠੀ ਰਹੂੰਗੀ?
ਤੂੰ ਬੈਠ ਸੋਨੀ, ਕੋਈ ਚੱਕਰ ਨਹੀਂ, ਆਪਾਂ ਨਿਬੇੜਦੇ ਨਹੀਂ, ਆਪਾਂ ਕਰਾਂਗੇ ਤਾਂ ਸਿੱਧੇ ਹੋਣਗੇ, ਆਪਾਂ ਉਹਨਾਂ ਨੂੰ ਆਪ ਸਿੱਧੇ ਕਰਾਂਗੇ।
ਜਮਾ ਨਾ ਫਿਕਰ ਕਰ ਤੂੰ।
ਫਿਰ ਲੋਕ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਨਾਲੇ ਮੁੰਡੇ ਨੂੰ ਕੌਣ ਕਹਿੰਦਾ। ਇੱਥੇ ਤਾਂ ਮੈਨੂੰ ਹੀ ਕਹਿਣਗੇ ਵੀ ਪਤਾ ਨਹੀਂ ਇਹ 'ਚ ਕੋਈ ਕਮੀ ਸੀ ਜਿਹੜੀ ਛੱਡ ਕੇ ਬਿਠਾਤੀ ਪੇਕਿਆਂ ਦੇ ਬਾਹਰ।
ਉਹ ਪੁੱਤ, ਲੋਕਾਂ ਦਾ ਮੂੰਹ ਤਾਂ ਨਹੀਂ ਫੜਾ ਜਾਂਦਾ ਹੁੰਦਾ। ਕਹਿੰਦੇ ਹੁੰਦੇ ਆ, ਦਾਤੀ ਦੇ ਤਾਂ ਇੱਕ ਪਾਸੇ ਦੰਦੇ ਆ ਤੇ ਲੋਕਾਂ ਦੇ ਤਾਂ ਦੋਨਾਂ ਪਾਸੇ ਆ।
ਲੋਕਾਂ 'ਚ ਤਾਂ ਦੋ
ਆਪਾਂ ਲੋਕਾਂ ਤੋਂ ਲੈਣਾ ਕੀ ਹੈ? ਤੂੰ ਕੀ ਕਿਸੇ ਦੇ ਘਰੇ ਜਾਣਾ ਮੰਗਣ? ਆਪਦੇ ਮਾਂ ਪਿਓ ਦੇ ਘਰੇ ਬੈਠੀ ਐ, ਫਿਕਰ ਹੀ ਨਾ ਕਰ ਤੂੰ।
ਫਿਰ ਵੀ ਤਾਈ ਬੈਠਣਾ ਬਹੁਤ ਔਖਾ ਹੁੰਦਾ ਪੇਕਿਆਂ ਦੇ ਬਾਹਰ।
ਪੁੱਤ ਇਹ ਤਾਂ ਮੈਨੂੰ ਵੀ ਪਤਾ ਹੈ। ਫਿਰ ਹੁਣ ਕਰੀਏ ਕੀ? ਜਾਂ ਪੈਰਾਂ 'ਤੇ ਜਾ ਡਿੱਗੀਏ, ਧੱਕਾ ਦੇ ਆਈਏ ਤੈਨੂੰ ਅਗਲੇ ਦੇ?
ਹਜੇ ਤਾਂ ਭਾਬੀ ਨਹੀਂ ਆਈ ਹੈਗੀ, ਪਤਾ ਨਹੀਂ ਉਹ ਕੀ ਕੀ ਬੋਲੂਗੀ।
ਉਹ ਕੁਛ ਨਹੀਂ ਕਹਿੰਦੀ, ਉਹ ਕੁਛ ਨਹੀਂ ਕਹਿੰਦੀ ਸੋਨੀ, ਉਹਨੂੰ ਪਾਪਾ ਪਹਿਲਾਂ ਕਿਵੇਂ ਕਰਿਆ?
ਹਾਂ, ਹਜੇ ਉਹ ਨਹੀਂ ਆਈ।
ਉਹ ਤੇਰੇ ਤੋਂ ਬਾਅਦ ਪਹਿਲਾਂ ਹੋਈ ਹੈ ਕਦੇ?
ਪਤਾ ਬਾਈ, ਮੈਂ ਜਿਹੜਾ ਕੁਝ ਉਹਨੂੰ ਬੋਲ ਗਈ ਹਨਾ, ਉਹ ਗੱਲਾਂ ਲੈ ਕੇ ਤਾਂ ਉਹ ਮੈਨੂੰ ਬੋਲੂਗੀ ਹੋਈ ਨਾ।
ਚੱਲ ਕੋਈ ਨਹੀਂ, ਉਹਨੂੰ ਤਾਂ ਅਸੀਂ ਸਮਝਾ ਦਾਂਗੇ, ਕੋਈ ਗੱਲ ਨਹੀਂ ਵੀ ਉਹ ਪਹਿਲਾਂ ਹੀ ਔਖੀ ਹੈ, ਤੂੰ ਨਾ ਬੋਲ, ਉਹਨੂੰ ਤਾਂ ਮੈਂ ਆਪੇ ਟਿਕਾ।
ਚੱਲ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਪਾਣੀ ਪੀ ਕੇ ਅਸੀਂ ਉਰੇ ਆਏ ਹਾਂ ਤੇਰੇ ਕੋਲ, ਬਹਿ ਜਾ, ਗੱਲਾਂ ਹੀ ਕਰ ਲਾ ਤੂੰ। ਅਸੀਂ ਤਾਂ ਤੈਨੂੰ ਐਂ ਕਹਿੰਦੇ ਆ ਵੀ ਜਮਾ ਫਿਕਰ ਨਾ ਕਰ, ਅਸੀਂ ਬੈਠੇ ਹਾਂ। ਕੋਈ ਗੱਲ ਮੂੰਹ ਸਿਰ ਬਣਾ ਕੇ ਗੱਲ ਦਾ ਫੇਰ ਤੋਰਾਂਗੇ ਵੀਰ, ਤੂੰ ਸਿੱਟੀ ਨਹੀਂ ਹੈਗੀ, ਦੋ ਰੋਟੀਆਂ ਖਾਣੀ ਐ ਇੱਥੇ ਕੀ ਤੂੰ ਸਿਉਣਾ ਨਹੀਂ ਚੱਬਦੀ ਹੈਗੀ, ਕੋਈ ਗੱਲ ਨਹੀਂ।
ਆਪਣਾ ਕੌਣ ਸੀ ਸੋਨੀ ਮਗਰੋਂ? ਤਾਈ ਨੇ ਤੇ ਤਾਈ ਨੇ ਕਰਿਆ ਸਾਰਾ ਕੁਛ। ਆਪਣਾ ਕੋਈ ਹੈਗਾ ਸੀ?
ਇਹਨਾਂ ਨੇ ਤਾਂ ਬਥੇਰਾ ਕਰਤਾ ਸੀ,
ਇਹ ਆਪੇ ਕਰਨਗੇ, ਜਿਵੇਂ ਕਰਦੇ ਆ, ਠੀਕ ਕਰਨਗੇ।
ਬਸ ਫਿਰ ਹੁਣ ਵੀ ਬੈਠੇ ਆ।
ਪਰ ਮੇਰੀ ਮਾੜੀ ਕਿਸਮਤ ਨਿਕਲੀ।
ਨਾ ਪੁੱਤ, ਐ ਨਾ ਕਹਿ, ਕਿਉਂ ਮਾੜੀ ਕਿਸਮਤ ਹੈ, ਐ ਨਾ ਕਹਿ, ਸਾਡਾ ਵੀ ਦਿਲ ਦੁਖਦਾ ਫਿਰ। ਕੋਈ ਨਾ, ਸਭ ਠੀਕ ਹੋ ਜਾਊਗਾ।
ਪਹਿਲਾਂ ਮੇਰੇ ਮਾਂ ਪਿਓ ਨਹੀਂ ਰਹੇ ਜੇ, ਹੁਣ ਮੈਨੂੰ ਸਹੁਰੇ ਇਹੋ ਜਿਹੇ ਮਿਲੇ, ਮੇਰੀ ਵੀ ਮਾੜੀ ਕਿਸਮਤ ਆ ਫਿਰ ਇਹ 'ਚ ਤਾਂ।
ਕੋਈ ਨਹੀਂ, ਮੈਂ ਤੈਨੂੰ ਕਿਹਾ ਵਾਹਿਗੁਰੂ ਤੇ ਭਰੋਸਾ ਰੱਖ, ਸਭ ਕੁਝ ਠੀਕ ਹੋ ਜਾਊਗਾ, ਐਵੇਂ ਦਿਲ ਤੇ ਨਾ ਲਾਇਆ ਕਰ ਵਾਲੀ ਇਹੋ ਜਿਹੀ ਗੱਲ।
ਚੱਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਬੈਠੋ ਤੁਸੀਂ।
ਦੀਪੇ, ਕੀ ਕਰੀਏ ਪੁੱਤ ਹੁਣ ਆਪਾਂ?
ਕੀ ਕਰੀਏ ਤਾਈ, ਉਹਦੇ ਦਿਲ ਤੇ ਲਾਈ
ਜਮਾ ਦਿਲ ਨੂੰ ਸਿੱਟੀ ਬੈਠੀ ਹੈਗੀ।
ਹੁਣ ਇਕੱਲੀ ਵੀ ਨਹੀਂ ਛੱਡ ਸਕਦੇ, ਕੁਛ ਕਰ ਵੀ ਨਾ ਲਵੇ।
ਹਾਂ, ਮਨ ਤਾਂ ਬਾਹਲਾ ਦੁੱਖ ਆਉਂਦਾ, ਕੀ ਕਰਾਂ?
ਕਰੀਏ ਉਹੀ ਤਾਂ ਹੈ। ਜੇ ਹੁਣ ਇਕੱਲੀ ਛੱਡ ਦਿੱਤਾ।
ਚੱਲ ਦੇਖਦੇ ਹਾਂ ਪੁੱਤ ਆਪਾਂ ਕਿਸੇ।
ਹਾਂ, ਫਿਰ ਇੱਧਰੋਂ ਜੋਤੀ ਨੂੰ ਨਹੀਂ ਪਤਾ ਉਹ ਕਦੋਂ ਆਊਗੀ, ਉਹ ਛੱਡ ਕੇ ਜਾਣੀ।
ਕੋਈ ਪਤਾ ਨਹੀਂ ਕਦੋਂ ਆਊਗੀ, ਉਹ ਵੀ ਆਕੜੀ ਬੈਠੀ ਹੈ।
ਆਕੜੀ ਬੈਠੀ ਹੋਈ।
ਹਾਂ, ਉਹ ਬਿਨਾਂ ਗੱਲ ਤੋਂ ਆਪਾਂ ਕੀ ਕਹਿੰਦੇ ਉਹਨੂੰ, ਤਿੰਨ ਨਹੀਂ ਤੇਰਾਂ ਨਹੀਂ ਕਹਿੰਦੇ ਉਹਨੂੰ ਕੀ।
ਹੁਣ ਤਾਂ ਕੁਛ ਵੀ ਨਹੀਂ।
ਫੇਰ ਮੈਂ ਇਹ ਕਹਿੰਦੀ ਸੀਗੀ ਵੀ ਪਿੰਡ ਦੇ ਸਰਪੰਚ ਮੈਂਬਰ ਦੀ ਕੋਈ ਰਾਏ ਨਾ ਲੈ ਲਈਏ ਆਪਾਂ,
ਸਰਪੰਚ ਮੈਂਬਰ ਦੀ ਲੈ ਲਾਂਗੇ।
ਹਨਾ?
ਹਾਂ
ਵੀ ਚੱਲ ਮੇਰੇ ਵੀ ਹੁਣ ਇੰਨਾ ਦਿਮਾਗ ਨਹੀਂ ਰਿਹਾ ਹੈਗਾ ਮੇਰਾ, ਪਹਿਲਾਂ ਤਾਂ ਬਥੇਰਾ ਸੀ।
ਹਾਂ ਤਾਈ, ਤੁਸੀਂ ਵੱਡੇ ਹੋ, ਜਿਵੇਂ ਕਰ ਦੋਗੇ ਠੀਕ ਹੈ ਤੁਹਾਡੇ ਤੇ।
ਹਾਂ, ਮੈਂ ਤਾਂ ਇਹੀ ਕਹਿੰਦੀ ਆ ਵੀ ਕਿਸੇ ਦੀ ਰਾਏ ਲੈਣੀ ਜ਼ਰੂਰੀ ਹੈ ਸਿਆਣੇ ਬੰਦੇ ਦੀ, ਹਨਾ?
ਹੂੰ ਹੂੰ
ਚਲ ਦੇਖਦੇ ਆ ਫਿਰ ਪੁੱਤ।
ਤਾਂ ਹੈ ਤਾਈ। ਇੱਕ ਤਾਈ, ਤੂੰ ਇਹਨੂੰ ਆਪਦੇ ਲਵੇ ਰੱਖੀ, ਟੈਨਸ਼ਨ ਚ ਕਿਸੇ ਐਸੀ ਵੈਸੀ ਨਾਲ ਗੱਲ ਕਰਦੇ ਫਿਰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਜਮੀ।
ਮੈਂ ਤਾਂ ਕੋਲੇ ਹੀ ਹਾਂ ਪੁੱਤ, ਕੋਈ
ਹਾਂ, ਚੱਲ ਤਾਈ, ਮੈਂ ਨਾਲ ਜਾਇਆ ਵਾਂ ਬਾਜ਼ਾਰ ਮਾੜਾ ਜਿਹਾ, ਨਾਲੇ ਮੈਂ ਖੇਤ ਜਾਇਆ ਵਾਂ, ਮੋਟਰ ਛੱਡੀ ਹੋਈ ਹੈ।
ਜਾ ਆ, ਕੰਮ ਤਾਂ ਕਰਨੇ ਆ, ਕੰਮ ਤਾਂ ਨਹੀਂ ਛੁੱਟਦੇ।
ਹੂੰ।
ਵਾਹਿਗੁਰੂ ਆਪੇ ਭਲੀ ਕਰੂਗਾ ਜਵਾਕ ਦੀ।
ਸੋਨੀ।